ਪੜ੍ਹਾਈ ਤੋਂ ਬਾਅਦ, ਟੀਚਰ ਟ੍ਰੇਨਿੰਗ ਤੋਂ ਬਾਅਦ ਸਰਵਿਸ ਨਹੀਂ ਮਿਲਦੀ ਸੀ ਤੇ ਉਸ ਤੋਂ ਬਾਅਦ ਮੈਂ ਆਪਣਾ ਕੰਮ ਰੈਡੀਮੇਡ ਦਾ ਸ਼ੁਰੂ ਕੀਤਾ ਫਗਵਾੜੇ, ਤੇ ਉਸੇ ਮਾਰਕੀਟ ਵਿੱਚ ਮਿਊਜ਼ਿਕ ਦੀਆਂ ਦੁਕਾਨਾਂ ਸੀਗੀਆਂ, ਨਵੀਂ ਨਵੀਆਂ ਕੈਸਟਾਂ, ਧਾਰਮਿਕ ਗੀਤ, ਸਮਾਜਿਕ ਗੀਤ ਆਉਂਦੇ ਸੀ ਤੇ ਮੇਰੇ ਮੈਨੂੰ ਸੁਣਨ ਰੁਚੀ ਮੇਰੀ ਬਹੁਤ ਵੱਧ ਗਈ ਸੁਣਨ ਲਈ, ਨਾਲ ਦੇ ਨਾਲ ਕੰਮ ਦੇ ਨਾਲ।
ਹੂੰ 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 ਹੂੰ
ਫਿਰ ਮੈਂ ਸੋਚਿਆ ਵੀ ਉਹਨਾਂ ਮੇਰਾ ਇੰਟਰਸਟ ਪੈਦਾ ਹੋ ਗਿਆ, ਮੈਂ ਸੋਚਿਆ ਵੀ ਮੈਂ ਵੀ ਗੀਤ ਲਿਖ ਸਕਦਾ। ਮੈਂ ਇਕਾਨਵੇਂ ਤੋਂ ਲਿਖਣਾ ਗੀਤ ਸ਼ੁਰੂ ਕੀਤਾ ਜੀ।
ਹੂੰ ਉੱਨੀ ਸੌ ਇਕਾਨਵੇਂ ਤੋਂ।
ਹਾਂਜੀ,
ਪਹਿਲਾ ਗੀਤ ਕਿਹੜਾ ਸੀ ਸੁਖਦੇਵ ਜੀ ਤੁਹਾਡਾ?
ਮੇਰਾ ਗੀਤ ਸੀ ਰੱਬ ਦੀ ਕਚਹਿਰੀ, ਪਹਿਲਾ ਧਾਰਮਿਕ ਗੀਤ ਲਿਖਿਆ ਸੀ, ਉਹ ਅੱਜ ਦੀ ਆਵਾਜ਼ 'ਚ ਲੱਗਾ ਸੀ ਆਪਣੀ। ਉਹ ਹੋਰ ਨਾ ਤੂੰ ਸਾਨੂੰ ਅਜਮਾ ਦਿੱਲੀਏ, ਹੋਰ ਨਾ ਤੂੰ ਸਾਨੂੰ ਅਜਮਾ ਦਿੱਲੀਏ, ਮੰਗਾਂ ਮੰਨ ਲੈ ਟਿਕਾਣੇ ਉੱਤੇ ਆ ਦਿੱਲੀਏ।
ਹੂੰ
ਜੋ ਜੋ ਪ੍ਰੋਬਲਮ ਹੁੰਦੀ ਆ, ਵਾਤਾਵਰਨ ਦੀ ਸਮੱਸਿਆ ਖੜ੍ਹੀ ਹੋ ਗਈ, ਇਹ ਪ੍ਰਦੂਸ਼ਣ ਦੀ ਸਮੱਸਿਆ, ਇਹ ਬਹੁਤ ਵੱਡੀਆਂ ਆ, ਤੇ ਇਸ ਕਰਕੇ ਮੈਂ ਵਾਤਾਵਰਨ 'ਤੇ ਗੀਤ ਵੀ ਲਿਖਿਆ।
ਹੂੰ
ਪਾਣੀ ਦੀ ਘਾਟ ਪਈ, ਪਾਣੀ 'ਤੇ ਗੀਤ ਵੀ ਲਿਖਣਾ ਚਾਹਿਆ ਮੈਂ।
ਹੂੰ
ਮੈਂ ਬੱਚਿਆਂ ਦੇ ਸਕੂਲਾਂ ਵਿੱਚ ਜਾ ਕੇ ਵੀ ਇਹ ਗੀਤ ਬੋਲਦਾ, ਸਕੂਲਾਂ ਵਿੱਚ ਵੀ ਜਾ ਕੇ, ਤੇ ਵਾਤਾਵਰਨ 'ਤੇ ਧੀਆਂ ਦੀ ਸਿੱਖਿਆ, ਦੇਸ਼ ਭਗਤ ਗੀਤ, ਯਾਨੀ ਮੈਂ ਬੱਚਿਆਂ ਨੂੰ ਵੀ ਸਾਹਿਤ ਨਾਲ ਜੋੜਨ ਦੀ ਕੋਸ਼ਿਸ਼ ਕਰ ਰਿਹਾ ਸਕੂਲਾਂ ਵਿੱਚ ਜਾ ਕੇ।
ਹੂੰ ਹੂੰ
ਵਿਰਸੇ ਭੁਲਾ ਕੇ ਸੁੱਖੇ ਪੱਲੇ ਪਾਈਆਂ ਪੀੜਾਂ ਏ, ਮੇਲਿਆਂ 'ਚ ਲੱਗਣ ਨਾ ਪਹਿਲਾਂ ਵਾਂਗ ਭੀੜਾਂ ਏ, ਆਓ ਰਲ ਮਿਲ ਵਿਰਸੇ ਬਚਾਈਏ, ਉਹ ਪਹਿਲਾਂ ਵਾਲੀ ਰੁੱਤ ਨਾ ਰਹੀ।
ਹੂੰ ਹੂੰ
ਗੀਤ ਸਾਉਣ ਦੇ ਮਹੀਨੇ ਦੇ ਕੀ ਗਾਈਏ, ਉਹ ਪਹਿਲਾਂ ਵਾਲੀ ਰੁੱਤ ਨਾ ਰਹੀ।
ਹੂੰ ਸੁਖਦੇਵ ਜੀ, ਜਿਵੇਂ ਤੁਸੀਂ ਨਸ਼ਿਆਂ ਨੂੰ ਹਟਾਉਣ ਲਈ ਗੀਤ ਲਿਖਿਆ, ਪਰ ਇਹਦੇ ਬਦਲੇ ਦੇ ਵਿੱਚ ਜੇਕਰ ਪਪੂਲਰ ਗੀਤਾਂ ਦੀ ਗੱਲ ਕਰ ਲਈ ਜਾਏ ਤੇ ਉਹ ਪਸੰਦ ਕੀਤੇ ਜਾਂਦੇ ਨੇ ਜਿਹਦੇ ਵਿੱਚ ਪ੍ਰਮੋਟ ਕੀਤਾ ਜਾਂਦਾ ਨਸ਼ਿਆਂ ਨੂੰ, ਹਨਾ, ਬੰਦੂਕਾਂ ਨੂੰ। ਕੀ ਕਾਰਨ ਸਮਝਦੇ ਹੋ ਤੁਸੀਂ? ਰੌਣਕ ਪੰਜਾਬ ਦੀ ਟੀਵੀ ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਪ੍ਰੋਗਰਾਮ ਸ਼ਬਦ ਬੋਲਦੇ ਹਨ ਲੈ ਕੇ ਇੱਕ ਵਾਰ ਤੋਂ ਫਿਰ ਹਾਜ਼ਰ ਹੋਈ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਡੇ ਨਾਲ ਲੇਖਕਾਂ ਦੇ ਨਾਲ ਰੂਬਰੂ ਤੁਹਾਨੂੰ ਕਰਵਾਉਂਦੇ ਹਾਂ, ਉਹਨਾਂ ਦੀ ਲੇਖਣੀ ਦੇ ਬਾਰੇ ਗੱਲਬਾਤ ਕਰਦੇ ਹਾਂ। ਉੱਥੇ ਹੀ ਇਸ ਕੜੀ ਦੇ ਤਹਿਤ ਅੱਜ ਮੈਂ ਤੁਹਾਡੀ ਗੱਲਬਾਤ ਜਾਂ ਤੁਹਾਡੇ ਨਾਲ ਰੂਬਰੂ ਕਰਵਾਉਣ ਜਾ ਰਹੀ ਹਾਂ ਸੁਖਦੇਵ ਸਿੰਘ ਗੰਡਵਾ ਹੋਣਾ ਨੂੰ। ਤੁਹਾਨੂੰ ਦੱਸ ਦਈਏ ਕਿ ਸੁਖਦੇਵ ਸਿੰਘ ਗੰਡਵਾ ਬਹੁਤ ਹੀ ਵਧੀਆ ਗੀਤ ਲਿਖਦੇ ਨੇ। ਗੀਤ ਹੀ ਨਹੀਂ ਬਲਕਿ ਇਹ ਗੀਤ ਗਾ ਵੀ ਲੈਂਦੇ ਨੇ। ਤੇ ਵੱਡੀ ਗੱਲ ਇਹ ਹੈ ਕਿ ਜੋ ਜੋ ਸਮਾਜ ਦੇ ਵਿੱਚ ਹਾਲਾਤ ਬਣਦੇ ਜਾਂਦੇ ਨੇ, ਉਸ ਬਦਲਦੇ ਰੂਪ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਗੀਤ ਲਿਖਦੇ ਨੇ। ਫਿਰ ਚਾਹੇ ਉਹ ਕਿਸਾਨੀ ਅੰਦੋਲਨ ਹੋਵੇ, ਚਾਹੇ ਉਹ ਵੀਰ ਰਸ ਹੋਵੇ, ਚਾਹੇ ਦੇਸ਼ ਭਗਤੀ ਦੀ ਗੱਲ ਹੋਵੇ ਤੇ ਜਾਂ ਫਿਰ ਸਾਡੇ ਸੱਭਿਆਚਾਰ ਦੀ, ਸਾਡੇ ਲੋਕ ਗੀਤਾਂ ਦੀ ਗੱਲ ਹੋਵੇ। ਜਿਹੋ ਜਿਹਾ ਰੰਗ ਆਲੇ ਦੁਆਲੇ ਇਹਨਾਂ ਨੂੰ ਦਿਸਦਾ ਹੈ, ਉਹੀ ਰੰਗ ਇਹਨਾਂ ਦੀ ਲੇਖਣੀ ਦੇ ਵਿੱਚ, ਕਿਤਾਬ ਦੇ ਉੱਤੇ, ਕਾਪੀ ਦੇ ਉੱਤੇ ਤੇ ਪੈਨ ਦੇ ਉੱਤੇ ਉਤਰ ਆਉਂਦਾ ਹੈ। ਇਹਨਾਂ ਦੀ ਇੱਕ ਕਿਤਾਬ ਛਪ ਚੁੱਕੀ ਹੈ, ਲੋਕ ਹਿੱਤਾਂ ਦੇ ਸੰਗ। ਉਹ ਕਿਤਾਬ ਤੁਸੀਂ ਸਾਡੀ ਸਕਰੀਨ ਦੇ ਉੱਤੇ ਵੇਖ ਸਕਦੇ ਹੋ, ਉਸ ਦੀ ਤਸਵੀਰ। ਤੇ ਸੁਖਦੇਵ ਸਿੰਘ ਗੰਢਵਾ ਹੋਣਾ ਤੋਂ ਜਾਣਦੇ ਹਾਂ ਕਿ ਉਹਨਾਂ ਦੇ ਇਸ ਲੇਖਣੀ ਦਾ ਸਫ਼ਰ ਕਿਵੇਂ ਸ਼ੁਰੂ ਹੋਇਆ ਸੀ ਤੇ ਕਿਸ ਤਰੀਕੇ ਦੇ ਨਾਲ ਉਹ ਅੱਜ ਵੀ ਆਪਣੀ ਇਸ ਕਲਾ ਨੂੰ ਜਾਰੀ ਰੱਖ ਕੇ ਬੈਠੇ ਹੋਏ ਨੇ। ਜੀ ਆਇਆਂ ਨੂੰ ਜੀ ਪ੍ਰੋਗਰਾਮ ਦੇ ਵਿੱਚ।
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਰੌਣਕ ਪੰਜਾਬ ਦੀ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹ ਇਹਨਾਂ ਨੇ ਆਪਣੇ ਚੈਨਲ 'ਤੇ ਮੈਨੂੰ ਬੋਲਣ ਦਾ ਮੌਕਾ ਦਿੱਤਾ ਅਤੇ ਆਪਣੇ ਸਰੋ ਦਰਸ਼ਕਾਂ ਦੇ ਰੂਬਰੂ ਹੋਣ ਦੇ ਮੈਨੂੰ ਕਾਬਲ ਸਮਝਿਆ, ਇਸ ਕਰਕੇ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ ਜੀ।
ਜੀ ਜੀ ਸੁਖਦੇਵ ਜੀ, ਗੀਤ ਤੁਸੀਂ ਲਿਖਦੇ ਹਨਾ, ਸ਼ੁਰੂਆਤ ਕਦੋਂ ਹੋਈ ਸੀ ਤੁਹਾਡੇ ਗੀਤ ਲਿਖਣ ਦੀ?
ਮੈਂ ਪੜ੍ਹਾਈ ਤੋਂ ਬਾਅਦ ਟੀਚਰ ਟ੍ਰੇਨਿੰਗ ਤੋਂ ਬਾਅਦ ਸਰਵਿਸ ਨਹੀਂ ਮਿਲਦੀ ਸੀ ਅਤੇ ਉਸ ਤੋਂ ਬਾਅਦ ਮੈਂ ਆਪਣਾ ਕੰਮ ਰੈਡੀਮੇਡ ਦਾ ਸ਼ੁਰੂ ਕੀਤਾ ਫਗਵਾੜੇ, ਅਤੇ ਉਸੇ ਮਾਰਕੀਟ ਵਿੱਚ ਮਿਊਜ਼ਿਕ ਦੀਆਂ ਦੁਕਾਨਾਂ ਸੀਗੀਆਂ, ਨਵੀਂ ਨਵੀਆਂ ਕੈਸਟਾਂ, ਧਾਰਮਿਕ ਗੀਤ, ਸਮਾਜਿਕ ਗੀਤ ਆਉਂਦੇ ਸੀ ਅਤੇ ਮੇਰੇ ਮੈਨੂੰ ਸੁਣਨ ਰੁਚੀ ਮੇਰੀ ਬਹੁਤ ਵੱਧ ਗਈ ਸੁਣਨ ਲਈ, ਨਾਲ ਦੇ ਨਾਲ ਕੰਮ ਦੇ ਨਾਲ।
ਹੂੰ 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 ਹੂੰ
ਫਿਰ ਮੈਂ ਸੋਚਿਆ ਵੀ ਉਹਨਾਂ ਮੈਂ ਇੰਟਰਸਟ ਪੈਦਾ ਹੋ ਗਿਆ, ਮੈਂ ਸੋਚਿਆ ਵੀ ਮੈਂ ਵੀ ਗੀਤ ਲਿਖ ਸਕਦਾ ਅਤੇ ਆਪਣੀ ਮੈਂ ਕੋਸ਼ਿਸ਼ ਸ਼ੁਰੂ ਕੀਤੀ ਹੈ।
ਹੂੰ
ਉਹ ਮੈਂ ਇਕਾਨਵੇਂ ਤੋਂ ਲਿਖਣਾ ਗੀਤ ਸ਼ੁਰੂ ਕੀਤਾ ਜੀ।
ਹੂੰ ਉੱਨੀ ਸੌ ਇਕਾਨਵੇਂ ਤੋਂ।
ਹਾਂਜੀ।
ਪਹਿਲਾ ਗੀਤ ਕਿਹੜਾ ਸੀ ਸੁਖਦੇਵ ਜੀ ਤੁਹਾਡਾ?
ਮੇਰਾ ਗੀਤ ਸੀ ਰੱਬ ਦੀ ਕਚਹਿਰੀ, ਪਹਿਲਾ ਧਾਰਮਿਕ ਗੀਤ ਲਿਖਿਆ ਸੀ, ਉਹ ਅੱਜ ਦੀ ਆਵਾਜ਼ 'ਚ ਲੱਗਾ ਸੀ ਆਪਣੇ।
ਅੱਜ ਦੀ ਅਖਬਾ ਆਵਾਜ਼ ਅਖਬਾਰ ਦੇ ਵਿੱਚ।
ਹਾਂਜੀ ਹਾਂਜੀ, ਪਹਿਲੇ ਮੇਲਾ ਪਹਿਲਾ ਗੀਤ ਸੀ।
ਅੱਛਾ
ਹਾਂਜੀ,
ਅੱਛਾ, ਧਰਮ ਦੀ ਕਚਹਿਰੀ, ਰੱਬ ਦੀ ਕਚਹਿਰੀ, ਧਾਰਮਿਕ ਗੀਤ ਸੀਗਾ।
ਰੱਬ ਦੀ ਕਚਹਿਰੀ। ਹਾਂਜੀ ਹਾਂ ਹਾਂਜੀ, ਧਾਰਮਿਕ ਗੀਤ ਤੋਂ ਮੈਂ ਸ਼ੁਰੂ ਕੀਤਾ ਸੀ।
ਅੱਛਾ, ਤੇ ਉਸ ਤੋਂ ਬਾਅਦ ਤੁਹਾਨੂੰ ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ ਲੋਕਾਂ ਤੋਂ?
ਉਸ ਤੋਂ ਗੀਤ ਲੋਕਾਂ ਜਿੱਥੇ ਮੈਂ ਸਟੇਜਾਂ 'ਤੇ ਵੀ ਗਾਏ, ਕਹਿੰਦੇ ਤੁਹਾਡੇ ਬਹੁਤ ਵਧੀਆ ਗੀਤ, ਮੇਰਾ ਹੋਰ ਹੌਸਲਾ ਵੱਧ ਗਿਆ।
ਹੂੰ
ਹੋਰ ਫਿਰ ਮੈਂ ਸਮਾਜਿਕ ਹੋਰ ਗੀਤ ਲਿਖਣੇ ਸ਼ੁਰੂ ਕਰਤੇ।
ਜੀ। ਸੱਭਿਆਚਾਰ ਨਾਲ ਜੁੜੇ ਹੋਏ ਤੁਸੀਂ ਗੀਤ ਲਿਖੇ, ਕਿਸਾਨੀ ਅੰਦੋਲਨ ਨਾਲ ਜੁੜੇ ਹੋਏ ਤੁਸੀਂ ਗੀਤ ਲਿਖੇ।
ਹਾਂਜੀ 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 ਹਾਂਜੀ।
ਕਿਸ ਤਰ੍ਹਾਂ ਸ਼ੁਰੂਆਤ ਕਰਦੇ ਹੋ ਜਦੋਂ ਗੀਤ ਲਿਖਣ ਲੱਗਦੇ ਹੋ, ਕੀ ਮਨ 'ਚ ਖਿਆਲ ਆਉਂਦਾ ਹੁੰਦਾ?
ਪਹਿਲਾਂ ਜਿਹੜਾ ਜੋ ਸਮਾਜ ਵਿੱਚ ਚੱਲ ਰਿਹਾ ਆ, ਜਿਹਦਾ ਮੇਰੇ ਧਾਰਮਿਕ ਦੇਖਦਾ, ਧਾਰਮਿਕ ਰੁਚੀ ਦੇ ਹਿਸਾਬ ਨਾਲ ਮੈਂ ਆਪ ਗੀਤ ਲਿਖਣ ਦੀ ਕੋਸ਼ਿਸ਼ ਕਰਦਾ ਉਸ ਹਿਸਾਬ ਨਾਲ। ਅਤੇ ਦੂਸਰੇ ਵਿੱਚ ਜਿੱਦਾਂ ਨਸ਼ਿਆਂ ਦਾ ਰੁਝਾਨ ਵਧਿਆ ਦੇਖ ਸਮਾਜ ਵਿੱਚ, ਫਿਰ ਮੈਂ ਨਸ਼ਿਆਂ ਦੇ ਉੱਤੇ ਗੀਤ ਲਿਖਦਾ।
ਹੂੰ
ਜਿੱਦਾਂ ਜਿੱਦਾਂ ਫਿਰ ਦੇਖਦਾ ਵੀ ਆਪਣੇ ਜਿਹੜੇ ਮੌਸਮ ਤਬਦੀਲੀ ਹੋ ਰਹੀ ਆ, ਸਾਉਣ ਮਹੀਨੇ ਪਹਿਲਾਂ ਮੀਂਹ ਪੈਂਦੇ ਹੁੰਦੇ ਸੀ, ਝੜੀਆਂ ਲੱਗਦੀਆਂ ਸੀ, ਉਹ ਚੀਜ਼ਾਂ ਅੱਜ ਕੱਲ੍ਹ ਨਹੀਂ ਰਹੀਆਂ।
ਹੂੰ ਹੂੰ
ਅੱਜ ਕੱਲ੍ਹ ਨਵੇਂ ਗੀਤਾਂ ਦੇ ਵਿੱਚ ਮੈਂ ਇਸ ਹਿਸਾਬ ਦੇ ਨਾਲ ਸਾਉਣ ਮਹੀਨੇ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ।
ਸੁਖਦੇਵ ਜੀ ਕਹਿੰਦੇ ਆ ਕਿ ਜਿਹੜਾ ਲੇਖਕ ਹੁੰਦਾ, ਰਾਈਟਰ ਹੁੰਦਾ ਜਾਂ ਕਵੀ ਹੁੰਦਾ ਹੈ ਨਾ, ਜਾਂ ਗੀਤਕਾਰ ਹੁੰਦਾ, ਉਹ ਕੁਦਰਤ ਦੇ ਬਹੁਤ ਕਰੀਬ ਹੁੰਦਾ।
ਵਾਤਾਵਰਨ।
ਜੇ ਉਹ ਕੁਦਰਤ ਦੇ ਨਾਲ ਜੁੜਦਾ, ਕੁਦਰਤ ਦੇ ਬਦਲਦੇ ਰੂਪ ਨੂੰ ਅਨੁਭਵ ਕਰਦਾ, ਤਾਂ ਉਹ ਫਿਰ ਉਸਦੀ ਲੇਖਣੀ ਦੇ ਵਿੱਚ ਉਤਰ ਆਉਂਦਾ ਆ। ਅੱਜ ਦੇ ਜਿਵੇਂ ਤੁਸੀਂ ਕਿਹਾ ਕਿ ਹੁਣ ਉਹੋ ਜਿਹੇ ਮੌਸਮ ਨਹੀਂ ਰਹੇ, ਉਹੋ ਜਿਹਾ ਸਾਵਣ ਨਹੀਂ ਰਿਹਾ, ਉਹੋ ਜਿਹੀਆਂ ਬਰਸਾਤਾਂ ਨਹੀਂ ਰਹੀਆਂ, ਉਹੋ ਜਿਹੀ ਠੰਡ ਨਹੀਂ ਰਹੀ, ਉਹੋ ਜਿਹਾ ਕੱਤਕ ਦਾ ਮਹੀਨਾ ਨਹੀਂ ਰਿਹਾ, ਤੁਹਾਨੂੰ ਨਹੀਂ ਲੱਗਦਾ ਕਿ ਇਹਨਾਂ ਚੀਜ਼ਾਂ ਦਾ ਅਸਰ ਤੁਹਾਡੀ ਲੇਖਣੀ ਤੇ ਹੁੰਦਾ ਆ?
ਹਾਂਜੀ। ਇਹ ਅਸਰ ਤਾਂ ਹੁੰਦਾ ਜਿਸ ਜਿਸਦਾ ਮੌਸਮ ਬਦਲਦੇ ਉਸ ਹਿਸਾਬ ਨਾਲ ਉਹ ਵਾਤਾਵਰਨ ਸਮਾਜ ਦਾ ਬਣਦਾ, ਅਤੇ ਉਹ ਜੋ ਜੋ ਪ੍ਰੋਬਲਮਾਂ ਹੁੰਦੀ ਜਾਂ ਵਾਤਾਵਰਨ ਦੀ ਸਮੱਸਿਆ ਖੜ੍ਹੀ ਹੋ ਗਈ, ਇਹ ਪ੍ਰਦੂਸ਼ਣ ਦੀ ਸਮੱਸਿਆ, ਇਹ ਬਹੁਤ ਵੱਡੀਆਂ ਆ, ਅਤੇ ਇਸ ਕਰਕੇ ਮੈਂ ਵਾਤਾਵਰਨ 'ਤੇ ਗੀਤ ਵੀ ਲਿਖਿਆ।
ਹੂੰ ਹੂੰ
ਪਾਣੀ ਦੀ ਘਾਟ ਪਈ, ਪਾਣੀ 'ਤੇ ਗੀਤ ਵੀ ਲਿਖਣਾ ਚਾਹਿਆ ਮੈਂ।
ਹੂੰ
ਅਤੇ ਸਾਵਣ ਦਾ ਮਹੀਨਾ ਜਿੱਦਾਂ ਨਾ ਅੱਜ ਕੱਲ੍ਹ ਗਰਮੀ ਪੈਂਦੀ ਬਹੁਤ, ਐਂਡ ਅਕਤੂਬਰ ਤੱਕ ਚੱਲ ਗਈ ਗਰਮੀ, ਅਤੇ ਸਾਵਣ ਮਹੀਨੇ ਦੇ ਹਿਸਾਬ ਨਾਲ ਗੀਤ ਮੇਰਾ ਚਾ ਵਧੀਆ ਹੈ।
ਹੂੰ ਹੂੰ ਵਾਤਾਵਰਣ ਵਾਲਾ ਗੀਤ ਕਿਹੜਾ ਤੁਹਾਡਾ?
ਵਾਤਾਵਰਨ ਆਓ ਰਲ ਕੇ ਚੰਗਾ ਵਾਤਾਵਰਨ ਹੈ ਜੀ।
ਬਣਾਈਏ।
ਹਾਂਜੀ, ਥੋੜਾ ਪ੍ਰਾਈਮ ਟੀਵੀ ਤੇ ਮੈਂ ਗਾਇਆ ਵੀ ਉਹ, ਤੇ ਅਖਬਾਰਾਂ ਵਿੱਚ ਵੀ ਛਪਿਆ ਮੈਂ।
ਹੂੰ ਹੂੰ। ਇਹ ਗੀਤ ਯਾਨੀ ਕਿ ਬੱਚਿਆਂ ਦੇ ਲਈ, ਬੱਚਿਆਂ ਦੀਆਂ ਕਿਤਾਬਾਂ 'ਚ ਦਰਜ ਹੋਣ ਵਾਸਤੇ ਨੇ ਨਾ?
ਹਾਂਜੀ, ਮੈਂ ਬੱਚਿਆਂ ਦੇ ਸਕੂਲਾਂ ਵਿੱਚ ਜਾ ਕੇ ਵੀ ਇਹ ਗੀਤ ਬੋਲਦਾ, ਸਕੂਲਾਂ ਵਿੱਚ ਵੀ ਜਾ ਕੇ, ਤੇ ਵਾਤਾਵਰਨ ਤੇ ਧੀਆਂ ਦੀ ਸਿੱਖਿਆ, ਦੇਸ਼ ਭਗਤ ਗੀਤ, ਯਾਨੀ ਮੈਂ ਬੱਚਿਆਂ ਨੂੰ ਵੀ ਸਾਹਿਤ ਨਾਲ ਜੋੜਨ ਦੀ ਕੋਸ਼ਿਸ਼ ਕਰ ਰਿਹਾ ਸਕੂਲਾਂ ਵਿੱਚ ਜਾ ਕੇ।
ਹੂੰ। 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 ਇੱਕ ਗੀਤਕਾਰ ਬਣਨ ਦੇ ਲਈ ਤੁਹਾਨੂੰ ਕੀ ਲੱਗਦਾ ਹੈ ਕਿ ਇਨਸਾਨ ਨੂੰ ਕਿਹੋ ਜਿਹਾ ਸ਼ਖਸ ਬਣਨਾ ਪਏਗਾ ਪਹਿਲਾਂ?
ਉਹਨੂੰ ਜੋ ਉਹ ਜਿਹੜਾ ਸਮਾਜ ਵਿੱਚ ਜੋ ਚੀਜ਼ਾਂ ਵਾਪਰ ਰਹੀਆਂ ਆ, ਉਹਨੂੰ ਆਪਣਾ ਮੇਨ ਆਈਡੀਆ ਵੀ ਉਹਦੇ ਵਿੱਚ ਮੁੱਦੇ ਕਿਹੜੇ ਆ, ਆਪਣਾ ਮੁੱਦਿਆਂ ਤੋਂ ਜਾਣਨਾ ਜ਼ਰੂਰ ਹੋਇਆ।
ਹੂੰ।
ਇਸ ਵੇਲੇ ਨਸ਼ਿਆਂ ਦਾ ਮੁੱਦਾ ਆ, ਬੇਰੁਜ਼ਗਾਰੀ ਦਾ ਮੁੱਦਾ ਆ, ਤੇ ਜਿੱਦਾਂ ਕਿਸਾਨ ਅੰਦੋਲਨ ਅੱਜ ਕੱਲ੍ਹ ਚੱਲਦਾ ਆ, ਜਿਹੜਾ ਰਾਈਟਰ ਇਹ 'ਤੇ ਨਹੀਂ ਲਿਖੂਗਾ ਉਹ ਮੈਂ ਉਹਨੂੰ ਰਾਈਟਰ ਨਹੀਂ ਮੰਨਦਾ, ਕਿ ਉਹ ਜੋ ਸਮਾਜ ਦੇ ਮੁੱਦੇ ਚੱਲ ਰਹੇ ਆ, ਭ੍ਰਿਸ਼ਟਾਚਾਰ ਰਿਹਾ, ਉਹਦੇ ਵਿੱਚ ਲਿਖਣਾ ਸਾਡਾ ਫਰਜ਼ ਬਣਦਾ ਲੇਖਕਾਂ ਦਾ।
ਹੂੰ।
ਥਾਂ ਸਾਡੀ ਪੂਰਨਤਾ ਨਹੀਂ, ਅਸੀਂ ਅਧੂਰੇ ਲੇਖਕ ਹਾਂ।
ਹੂੰ। ਜੋ ਹਾਲਾਤ ਚੱਲਦੇ ਨੇ ਉਸਦਾ ਅਕਸ ਲੋਕਾਂ ਤੱਕ ਪਹੁੰਚਾਉਣਾ, ਉਹਦੀ ਅਸਲੀ ਉਹਦਾ ਚਿਹਰਾ ਲੋਕਾਂ ਨੂੰ ਦਿਖਾਉਣਾ, ਇਹ ਇੱਕ ਲੇਖਕ ਦੀ ਜ਼ਿੰਮੇਵਾਰੀ ਬਣਦੀ।
ਹਾਂਜੀ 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 ਬਿਲਕੁਲ ਹਾਂਜੀ
ਬਹੁਤ ਵਧੀਆ ਗੱਲ ਤੁਸੀਂ ਕਹੀ ਆ। ਕਿਸਾਨੀ ਅੰਦੋਲਨ ਦੇ ਵਿੱਚ ਤੁਸੀਂ ਬਹੁਤ ਐਕਟਿਵ ਹੋ ਕੇ ਲਿਖਿਆ, ਅ ਕਿਹੋ ਜਿਹੇ ਗੀਤ ਸੀਗੇ, ਸਾਨੂੰ ਸੁਣਾਓਗੇ?
ਹਾਂਜੀ। ਮੇਰਾ ਗੀਤ ਸੀਗਾ, ਮੈਂ ਦੋ ਕੁ ਲਾਈਨਾਂ ਉਹਦੀ ਸੁਣਾਉਣਾ, ਜਿਹੜਾ ਪਹਿਲਾ ਮੋਰਚਾ ਲੱਗਾ ਉਦੋਂ ਸਿੰਘੂ ਬਾਰਡਰ ਵਗੈਰਾ ਮੈਂ ਸਟੇਜ 'ਤੇ ਬੋਲਿਆ ਸੀਗਾ।
ਹਾਂਜੀ। ਹੂੰ।
ਉਹ ਹੋਰ ਨਾ ਤੂੰ ਸਾਨੂੰ ਅਜਮਾ ਦਿੱਲੀਏ, ਹੋਰ ਨਾ ਤੂੰ ਸਾਨੂੰ ਅਜਮਾ ਦਿੱਲੀਏ, ਮੰਗਾਂ ਮੰਨ ਲੈ ਟਿਕਾਣੇ ਉੱਤੇ ਆ ਦਿੱਲੀਏ।
ਹੂੰ।
ਹੋਰ ਨਾ ਤੂੰ ਸਾਨੂੰ ਅਜਮਾ ਦਿੱਲੀਏ, ਮੰਗਾਂ ਮੰਨ ਲੈ ਟਿਕਾਣੇ ਉੱਤੇ ਆ ਦਿੱਲੀਏ। ਉਹ ਕਿਰਤੀ ਕਿਸਾਨਾਂ ਨੂੰ ਤੂੰ ਕਹਿਣਾ ਅੱਤਵਾਦੀ ਨੀ, ਉਹ ਕਿਰਤੀ ਕਿਸਾਨਾਂ ਨੂੰ ਤੂੰ ਕਹਿਣਾ ਅੱਤਵਾਦੀ ਨੀ, ਸਾਡਿਆਂ ਵਡੇਰਿਆਂ ਨੇ ਲਈ ਸੀ ਆਜ਼ਾਦੀ ਨੀ, ਸੋਚ ਆਪਣੀ ਨੂੰ ਚੰਗੀ ਤੂੰ ਬਣਾ ਦਿੱਲੀਏ, ਮੰਗਾਂ ਮੰਨ ਲੈ ਟਿਕਾਣੇ ਉੱਤੇ ਆ ਦਿੱਲੀਏ।
ਹੂੰ।
ਅੱਜ ਜਿਹੜਾ ਹੁਣ ਨਵਾਂ ਅੰਦੋਲਨ ਚੱਲਿਆ, ਫਿਰ ਮੈਂ ਦੇਖਿਆ ਇਹ 'ਤੇ ਵੀ ਲਿਖਣਾ ਚਾਹੀਦਾ ਜਾਂ ਪੁਰਾਣੇ 'ਤੇ ਲਿਖਿਆ, ਫਿਰ ਮੈਂ ਆਪਣਾ ਗੀਤ ਲਿਖਿਆ।
ਹੂੰ। ਹੂੰ। ਹੂੰ।
ਹੌਸਲੇ ਕਿਸਾਨਾਂ ਦੇ ਬੁਲੰਦ ਦਿੱਲੀਏ, ਐਵੇਂ ਕਰਨਾ ਕਿਸਾਨਾਂ ਨੂੰ ਤੂੰ ਤੰਗ ਦਿੱਲੀਏ।
ਵਾਹ!
ਉਹ ਮਸਲਾ ਕਿਸਾਨਾਂ ਦਾ ਏ ਦਿੱਲੀ ਤੇਰੇ ਨਾਲ ਨੀ, ਮਸਲਾ ਕਿਸਾਨਾਂ ਦਾ ਏ ਦਿੱਲੀ ਤੇਰੇ ਨਾਲ ਨੀ, ਲੋਭੀਆਂ ਦੇ ਚਿਹਰੇ ਕਿਉਂ ਹੋ ਰਹੇ ਨੇ ਲਾਲ ਨੀ, ਸੋਚ ਆਪਣੀ ਦੇ ਚੰਗੇ ਕਰ ਢੰਗ ਦਿੱਲੀਏ, ਮੰਨ ਲੈ ਕਿਸਾਨਾਂ ਨੂੰ ਮੰਗ ਦਿੱਲੀਏ, ਕਰਨਾ ਕਿਸਾਨਾਂ ਨੂੰ ਤੰਗ ਦਿੱਲੀਏ।
ਹੂੰ। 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 ਵਾਹ! ਹੂੰ।
ਆਪਣਾ ਇਹ ਦੇਸ਼ ਨਾ ਵਿਦੇਸ਼ ਦਾ ਕੋਈ ਬਾਰਡਰ, ਆਪਣਾ ਇਹ ਦੇਸ਼ ਨਾ ਵਿਦੇਸ਼ ਦਾ ਕੋਈ ਬਾਰਡਰ, ਹੰਝੂ ਗੈਸ ਗੋਲੀਆਂ ਦੇ ਦਿੱਤੇ ਕਿਉਂ ਆਰਡਰ, ਆਪਣਾ ਇਹ ਦੇਸ਼ ਨਾ ਵਿਦੇਸ਼ ਦਾ ਕੋਈ ਬਾਰਡਰ, ਹੰਝੂ ਗੈਸ ਗੋਲੀਆਂ ਦੇ ਦਿੱਤੇ ਕਿਉਂ ਆਰਡਰ, ਲਾਈਆਂ ਸ਼ਰਮ ਨਾ ਕੀਤੀ ਜਰਾ ਸੰਗ ਦਿੱਲੀਏ, ਕਰਨਾ ਕਿਸਾਨਾਂ ਨੂੰ ਤੂੰ ਤੰਗ ਦਿੱਲੀਏ, ਹੌਸਲੇ ਕਿਸਾਨਾਂ ਦੇ ਬੁਲੰਦ ਦਿੱਲੀਏ, ਕਰਨਾ ਕਿਸਾਨਾਂ ਨੂੰ ਤੂੰ ਤੰਗ ਦਿੱਲੀ।
ਹੂੰ। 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 ਵਾਹ!
ਇਹ ਅੱਜ ਕੱਲ੍ਹ ਦੇ ਮੋਰਚੇ ਤੇ ਵੀ ਜੋ ਅਸਲੀਅਤ ਮੈਂ ਪੇਸ਼ ਕੀਤੀ ਜੋ ਹੋਇਆ ਜੀ।
ਹੂੰ। ਕਹਿੰਦੇ ਇੱਕ ਚੰਗਾ ਲੇਖਕ, ਇੱਕ ਚੰਗਾ ਪੱਤਰਕਾਰ ਹੈ ਨਾ, ਉਹੀ ਹੁੰਦਾ ਜੋ ਹਾਲਾਤ ਚੱਲਦੇ ਨੇ ਉਸ ਹਾਲਾਤਾਂ ਦਾ ਜਿਹੜਾ ਅਸਲੀ ਚਿਹਰਾ ਉਹ ਉਹ ਆਪਣੀ ਕਲਮ ਦੇ ਰਾਹੀਂ ਲਿਖ ਦੇਵੇ। ਸੋ ਤੁਸੀਂ ਕਿਸਾਨੀ ਅੰਦੋਲਨ ਦੇ ਵਿੱਚ ਵੀਰ ਰਸ ਨਾਲ ਜੁੜੇ ਹੋਏ ਇਹ ਗੀਤ ਲਿਖੇ, ਜਿੱਥੇ ਤੱਕ ਮੈਨੂੰ ਸਮਝਿਆ ਕਿ ਇਹ ਵੀਰ ਰਸ ਨਾਲ ਜੁੜੇ ਹੋਏ ਨੇ।
ਹਾਂਜੀ
ਅ, ਕੀ ਲੱਗਦਾ ਹੁੰਦਾ ਕਿ ਵੀਰ ਰਸ ਦੇ ਨਾਲ ਲਿਖਣਾ, ਅ, ਉਹ ਉਹ ਵੀਰ ਰਸ ਦੇ ਵਿੱਚ ਲਿਖਣ ਲਈ ਹਮੇਸ਼ਾ ਲੇਖਕ ਨੂੰ ਕੋਈ ਘਟਨਾ ਜਾਂ ਕੋਈ ਹਾਦਸਾ ਹੋਣਾ ਜ਼ਰੂਰੀ ਹੈ ਜਾਂ ਉੱਦਾਂ ਵੀ ਤੁਸੀਂ ਕੁਝ ਵੀ ਲਿਖ ਸਕਦੇ ਹੋ?
ਇਹ ਤਕਰੀਬਨ ਜੋ ਹਾਦਸੇ ਹੋਏ ਹੁੰਦੇ ਤਕਰੀਬਨ ਉਹ 'ਤੇ ਲਿਖਿਆ ਜਾਂਦਾ, ਜਾਂ ਜਿਹੜਾ ਆਉਣ ਵਾਲੇ ਆਪਣੇ ਅਨੁਮਾਨ ਭਵਿੱਖ ਬਾਰੇ ਆਪਾਂ ਸੋਚਦੇ ਹਾਂ ਵੀ ਕਿੱਦਾਂ ਦਾ ਚਾਹੀਦਾ ਆ, ਅਤੇ ਉਹ ਉਹ ਇਸ ਤਰ੍ਹਾਂ ਲੇ ਆਪਣੀ ਸੋਚਣ ਉੱਦਾਂ ਦੀ ਬਣਾਉਣੀ ਪੈਂਦੀ ਮੌਕੇ ਦੇ ਹਿਸਾਬ ਨਾਲ।
ਹੂੰ ਹੂੰ ਹੂੰ, ਮੌਕੇ ਦੇ ਹਿਸਾਬ ਨਾਲ।
ਹਾਂਜੀ
ਧਾਰਮਿਕ ਤੋਂ ਤੁਸੀਂ ਜਦੋਂ ਲਿਖਣਾ ਸ਼ੁਰੂ ਕੀਤਾ, ਫਿਰ ਤੁਸੀਂ ਕਈ ਰੰਗ ਲਿਖੇ ਨੇ, ਹਨਾ? ਜਿਵੇਂ ਵੀਰ ਰਸ ਤੁਸੀਂ ਸੁਣਾਇਆ, ਸ਼ਿੰਗਾਰ ਰਸ ਤੇ ਵੀ ਤੁਸੀਂ ਗੀਤ ਲਿਖੇ ਨੇ?
ਹਾਂਜੀ ਹਾਂਜੀ। ਮੈਂ ਸ਼ਿਕਾਰ ਮੈਂ ਦੂਸਰੇ ਨਹੀਂ ਸਮਾਜ ਵਿੱਚ, ਮੈਂ ਜ਼ਿਆਦਾ ਦੇਸ਼ ਭਗਤੀ ਜਾਂ ਸਮਾਜ ਦਾ ਮੌਸਮਾਂ ਦੇ ਹਿਸਾਬ ਨਾਲ ਸਾਵਣ ਦੇ ਮਹੀਨੇ ਦੇ ਗੀਤ ਉਹ ਮੈਂ ਤੁਹਾਨੂੰ ਸੁਣਾ ਸਕਦਾ।
ਹੂੰ। ਜੀ, ਸੁਣਾ ਦਿਓ।
ਹਾਂਜੀ ਹਾਂਜੀ। ਸਾਵਣ ਮਹੀਨੇ ਦਾ ਮੇਰਾ ਗੀਤ ਸੀਗਾ, ਜੋ ਸਾਵਣ ਅੱਜ ਕੱਲ੍ਹ ਗਰਮੀ ਵੱਧ ਰਹੀ ਆ, ਪਹਿਲੇ ਜ਼ਮਾਨੇ ਵਿੱਚ ਝੜੀਆਂ ਲੱਗਦੀਆਂ ਸੀਗੀਆਂ, ਅੱਜ ਕੱਲ੍ਹ ਗਰਮੀ ਬਹੁਤ ਵੱਧ ਗਈ ਆ ਅਤੇ ਮੌਸਮ ਵਾਤਾਵਰਨ ਗਰਮ ਹੋ ਰਿਹਾ, ਇਸ ਤਰ੍ਹਾਂ ਗੀਤ ਲਿਖਿਆ।
ਹਾਂ। ਹਾਂ। ਹੂੰ।
ਸਾਵਣ ਮਹੀਨੇ ਦਾ ਗੀਤ ਹੈ ਜੀ।
ਹੂੰ।
ਇਹ ਗੀਤ ਬਹੁਤ ਵਧੀਆ ਕਈ ਚੈਨਲਾਂ 'ਤੇ ਕਈ ਅਖਬਾਰਾਂ ਵਿੱਚ ਆਇਆ ਆ।
ਹੂੰ, ਹੂੰ।
ਉਹ ਪਹਿਲਾਂ ਵਾਲੀ ਰੁੱਤ ਨਾ ਰਹੀ, ਗੀਤ ਸਾਉਣ ਦੇ ਮਹੀਨੇ ਦੇ ਕੀ ਗਾਈਏ, ਉਹ ਪਹਿਲਾਂ ਵਾਲੀ ਰੁੱਤ ਨਾ ਰਹੀ।
ਹੂੰ।
ਵੱਢ ਵੱਢ ਰੁੱਖਾਂ ਨੂੰ ਉਜਾੜ ਦਿੱਤੇ ਬਾਗੇ, ਵੱਢ ਵੱਢ ਰੁੱਖਾਂ ਨੂੰ ਉਜਾੜ ਦਿੱਤੇ ਬਾਗੇ, ਦਿਸਦੀ ਨਾ ਕੋਇਲ ਕਿਤੇ ਮਿੱਠੇ ਗਾਉਂਦੀ ਰਾਗੇ।
ਹੂੰ। ਹੂੰ। ਜੀ।
ਸੁਰਾਂ ਕਿਹੜੀਆਂ ਦੀ ਸਿਫਤ ਸੁਣਾਈਏ, ਸੁਰਾਂ ਕਿਹੜੀਆਂ ਦੀ ਸਿਫਤ ਸੁਣਾਈਏ, ਉਹ ਪਹਿਲਾਂ ਵਾਲੀ ਰੁੱਤ ਨਾ ਰਹੀ।
ਹੂੰ।
ਗੀਤ ਸਾਉਣ ਦੇ ਮਹੀਨੇ ਦੇ ਕੀ ਗਾਈਏ, ਉਹ ਪਹਿਲਾਂ ਵਾਲੀ ਰੁੱਤ ਨਾ ਰਹੀ।
ਵਾਹ ਵਾਹ! ਹੂੰ।
ਪਹਿਲਾਂ ਨਾਲੋਂ ਘੱਟ ਹੀ ਨੇ ਖੀਰ ਪੂੜੇ ਪੱਕਦੇ, ਹੁਣ ਤਾਂ ਇਹ ਲੋਕ ਪਲ ਫਿਕਰਾਂ ਦੇ ਫੱਕਦੇ।
ਹੂੰ। ਹੂੰ।
ਪਈਆਂ ਸੋਚਾਂ ਕਿਵੇਂ ਜ਼ਿੰਦਗੀ ਲੰਘਾਈਏ, ਉਹ ਪਹਿਲਾਂ ਵਾਲੀ ਰੁੱਤ ਨਾ ਰਹੀ।
ਹੂੰ।
ਗੀਤ ਸਾਉਣ ਦੇ ਮਹੀਨੇ ਦੇ ਕੀ ਗਾਈਏ, ਉਹ ਪਹਿਲਾਂ ਵਾਲੀ ਰੁੱਤ ਨਾ ਰਹੀ।
ਹੂੰ।
ਪਹਿਲਾਂ ਵਾਂਗ ਝੜੀਆਂ ਤੇ ਬੱਦਲ ਨਾ ਵਰਦੇ, ਪਹਿਲਾਂ ਵਾਂਗ ਝੜੀਆਂ ਤੇ ਬੱਦਲ ਨਾ ਵਰਦੇ, ਦਿਸਦੇ ਨਾ ਡੱਡੂ ਕਿਤੇ ਮੋਰ ਸ਼ੋਰ ਕਰਦੇ।
ਹੂੰ। ਵਾਹ ਜੀ ਵਾਹ!
ਯਾਦਾਂ ਬਹੁਤੀਆਂ ਯਾਦਾਂ ਬਹੁਤੀਆਂ ਕੀ ਗਿਣਤੀ ਕਰਾਈਏ, ਉਹ ਪਹਿਲਾਂ ਵਾਲੀ ਰੁੱਤ ਨਾ ਰਹੀ।
ਹੂੰ।
ਗੀਤ ਸਾਉਣ ਦੇ ਮਹੀਨੇ ਦੇ ਕੀ ਗਾਈਏ, ਉਹ ਪਹਿਲਾਂ ਵਾਲੀ ਰੁੱਤ ਨਾ ਰਹੀ। ਉਹ ਵਿਰਸੇ ਭੁਲਾ ਕੇ ਸੁੱਖੇ ਪੱਲੇ ਪਾਈਆਂ ਪੀੜਾਂ ਏ, ਮੇਲਿਆਂ 'ਚ ਲੱਗਣ ਨਾ ਪਹਿਲਾਂ ਵਾਂਗ ਭੀੜਾਂ ਏ।
ਹੂੰ। ਹੂੰ।
ਵਿਰਸੇ ਭੁਲਾ ਕੇ ਸੁੱਖੇ ਪੱਲੇ ਪਾਈਆਂ ਪੀੜਾਂ ਏ, ਮੇਲਿਆਂ 'ਚ ਲੱਗਣ ਨਾ ਪਹਿਲਾਂ ਵਾਂਗ ਭੀੜਾਂ ਏ।
ਹੂੰ। ਹੂੰ।
ਆਓ ਰਲ ਮਿਲ ਵਿਰਸੇ ਬਚਾਈਏ, ਉਹ ਪਹਿਲਾਂ ਵਾਲੀ ਰੁੱਤ ਨਾ ਰਹੀ। ਗੀਤ ਸਾਉਣ ਦੇ ਮਹੀਨੇ ਦੇ ਕੀ ਗਾਈਏ, ਉਹ ਪਹਿਲਾਂ ਵਾਲੀ ਰੁੱਤ ਨਾ ਰਹੀ।
ਹੂੰ।
ਇਹ ਮੈਂ ਮੌਸਮਾਂ ਦੇ ਹਿਸਾਬ ਨਾਲ ਗੀਤ ਲਿਖਿਆ ਜੀ।
ਬਹੁਤ ਕਮਾਲ ਦਾ ਜੀ। ਤੁਸੀਂ ਅ, ਸੱਚ ਕਿਹਾ ਕਿ ਪਹਿਲਾਂ ਵਾਲੀ ਰੁੱਤ ਨਾ ਰਹੀ, ਕਿਉਂਕਿ ਨਾ ਉਹ ਬਸੰਤ ਹੈ, ਨਾ ਉਹ ਪਤਝੜ ਹੈ, ਨਾ ਉਹ ਸਰਦ ਦਾ ਮੌਸਮ ਹੈ ਤੇ ਨਾ ਉਹ ਗਰਮੀ ਦਾ ਮੌਸਮ ਹੈ।
ਹਾਂਜੀ।
ਤੇ ਜਿਨ੍ਹਾਂ ਮੌਸਮਾਂ ਦੇ ਵਿੱਚ ਜਿਹੋ ਜਿਹੇ ਪਕਵਾਨ ਖਾਣ ਦਾ ਜਾਂ ਜਿਹੋ ਜਿਹੇ ਪਕਵਾਨਾਂ ਦਾ ਸਵਾਦ ਅ, ਸਾਡੀਆਂ ਪਿਛਲੀਆਂ ਪੀੜ੍ਹੀਆਂ ਨੇ ਲਿਆ, ਉਹ ਹੁਣ ਵਾਲੀ ਪੀੜ੍ਹੀ ਜਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਨਹੀਂ ਮਿਲ ਸਕਦਾ, ਹੈ ਨਾ?
ਨਹੀਂ।
ਕਿਉਂਕਿ ਖੀਰ ਪੂੜੇ ਵੀ ਹੁਣ ਇੱਕ ਵਪਾਰ ਦਾ ਸਾਧਨ ਬਣ ਚੁੱਕੇ ਨੇ। ਅੱਗੇ ਘਰਾਂ ਦੇ ਵਿੱਚ ਆਮ ਤੌਰ 'ਤੇ ਜਦੋਂ ਬਰਸਾਤਾਂ ਹੁੰਦੀਆਂ ਸੀ ਤੇ ਖੀਰ ਪੂੜੇ ਜਿਹੜੇ ਘਰ ਦਾ ਵੈਸੇ ਹੀ ਆਮ ਤੌਰ ਦਾ ਹੀ ਇੱਕ ਕਹਿ ਸਕਦੇ ਪਕਵਾਨ ਬਣ ਜਾਂਦਾ ਸੀ, ਪਰ ਹੁਣ ਇਹਦੇ ਵਿੱਚ ਵੀ ਇੱਕ ਵਪਾਰ ਜਿਹੜਾ ਨਾਲ ਜੁੜ ਗਿਆ ਤੇ ਇਹ ਇੱਕ ਫੈਸ਼ਨ ਬਣ ਗਈਆਂ ਹੁਣ ਚੀਜ਼ਾਂ, ਹਨਾ, ਜਿਹਦੇ ਨਾਲ ਹਰ ਇਨਸਾਨ ਉਹਨੂੰ ਅਫੋਰਡ ਨਹੀਂ ਕਰ ਸਕਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਸਰ, ਤੁਸੀਂ ਮੌਸਮ ਦੇ ਲਿਹਾਜ਼ ਦੇ ਗੀਤ ਲਿਖੇ, ਜੋ ਸੱਚਾਈਆਂ ਆ ਉਹ ਤੁਸੀਂ ਬਿਆਨ ਕਰਦੇ ਰਹੇ। ਬਹੁਤ ਸਾਰੇ ਗੀਤ ਜਿਹੜੇ ਨੇ ਅੱਜ ਦੇ ਸਮੇਂ ਦੇ ਵਿੱਚ ਗਾਏ ਜਾ ਰਹੇ ਨੇ, ਜਿਹਦੇ ਵਿੱਚ ਬੰਦੂਕ ਕਲਚਰ ਹੋ ਗਿਆ, ਨਸ਼ਾਖੋਰੀ ਹੋ ਗਈ, ਇਸ ਨੂੰ ਪ੍ਰਮੋਟ ਕੀਤਾ ਜਾਂਦਾ। ਇਹੋ ਜਿਹੇ ਹਾਈ ਬੀਟ ਦੇ ਗੀਤ ਲਗਾਏ ਜਾਂਦੇ ਨੇ ਜਿਹਦੇ ਵਿੱਚ ਨੌਜਵਾਨੀ ਜਿਹੜੀ ਆ ਉਤਸੁਕ ਹੁੰਦੀ ਆ, ਜੋਸ਼ ਨਾਲ ਭਰ ਜਾਂਦੀ ਆ, ਤੇ ਉਹ ਨੌਜਵਾਨੀ ਫਿਰ ਬਹੁਤ ਵਾਰ, ਮੈਂ ਕਹੂੰਗੀ ਜ਼ਿਆਦਾਤਰ ਜਿਹੜੀ ਆ ਆਪਣੇ ਸਹੀ ਰਸਤੇ ਤੋਂ ਭਟਕ ਜਾਂਦੀ ਆ। ਕੀ ਕਹਿਣਾ ਚਾਹੋਗੇ ਇਹੋ ਜਿਹੇ ਗੀਤਾਂ ਨੂੰ ਲੈ ਕੇ?
ਜੋ ਪਹਿਲੇ ਲਿਖੇ ਗਏ ਲਿਖੇ ਗਏ, ਚਲੋ ਕਲਾਕਾਰਾਂ ਦੀ ਆਪਣੀ ਮਰਜ਼ੀ ਸੀ, ਉਹ ਤਾਂ ਵਾਤਾਵਰਨ ਜੋ ਚੱਲਦਾ ਵੀ ਸੀ।
ਹੂੰ
ਅੱਜ ਨਸ਼ ਕਈ ਨਸ਼ੇ ਸ਼ਰਾਬਾਂ 'ਤੇ ਗੀਤ ਵੀ ਲਿਖਦੇ ਸੀਗੇ। ਅੱਜ ਸਾਨੂੰ ਲੋੜ ਵਾ ਇਹ ਨਸ਼ਿਆਂ ਤੋਂ ਦੂਰ ਰਹਿਣ ਦੀ ਅਤੇ ਨਸ਼ਿਆਂ ਨੂੰ ਹਟਾਉਣ ਵਾਲੇ ਗੀਤ ਆਪਾਂ ਨੂੰ ਲਿਖਣੇ ਚਾਹੀਦੇ ਆ।
ਹੂੰ
ਅਤੇ ਇਸ ਤਰ੍ਹਾਂ ਮੈਂ ਗੀਤ ਇੱਕ ਲਿਖੇ, ਦੋ ਚਾਰ ਲਾਈਨਾਂ ਤੁਹਾਨੂੰ ਸੁਣਾਉਣਾ।
ਜੀ।
ਐਬ ਨਸ਼ਿਆਂ ਦੇ ਜਿਸਮ 'ਚ ਜ਼ਹਿਰ ਭਰਦੇ, ਐਬ ਨਸ਼ਿਆਂ ਦੇ ਜਿਸਮ 'ਚ ਜ਼ਹਿਰ ਭਰਦੇ, ਐਬ ਨਸ਼ਿਆਂ ਦੇ ਜਿਸਮ 'ਚ ਜ਼ਹਿਰ ਭਰਦੇ। ਜਿਸ ਘਰ ਵਿੱਚ ਅੱਗ ਨਸ਼ਿਆਂ ਦੀ ਧੁਖਦੀ, ਕਰਦੀ ਏ ਰਾਜ ਰਾਣੀ ਨੰਗ ਅਤੇ ਭੁੱਖ ਦੀ। ਜਿਸ ਘਰ ਵਿੱਚ ਅੱਗ ਨਸ਼ਿਆਂ ਦੀ ਧੁਖਦੀ, ਕਰਦੀ ਏ ਰਾਜ ਰਾਣੀ ਨੰਗ ਅਤੇ ਭੁੱਖ ਦੀ।
ਹੂੰ ਹੂੰ
ਮਾੜੇ ਬਣਦੇ ਹਾਲਾਤ ਐਬੀਆਂ ਦੇ ਕਰਦੇ, ਐਬ ਨਸ਼ਿਆਂ ਦੇ ਜਿਸਮ 'ਚ ਜ਼ਹਿਰ ਭਰਦੇ, ਐਬ ਨਸ਼ਿਆਂ ਦੇ ਜਿਸਮ 'ਚ ਜ਼ਹਿਰ ਭਰਦੇ।
ਹੂੰ ਹੂੰ
ਅਸੀਂ ਨਸ਼ਿਆਂ ਦੇ ਐਬੀਆਂ ਦੀ ਸੋਚ ਰਹਿੰਦੀ ਸੜਦੀ, ਨਸ਼ਿਆਂ ਦੀ ਜ਼ਹਿਰ ਮਾਰੂ ਰੋਗ ਕਈ ਜੜਦੀ।
ਜੀ।
ਰਹਿੰਦੇ ਦੁੱਖਾਂ ਤੇ ਫਿਕਰਾਂ ਦੇ ਮੀਂਹ ਵਰਦੇ, ਐਬ ਨਸ਼ਿਆਂ ਦੇ ਜਿਸਮ 'ਚ ਜ਼ਹਿਰ ਭਰਦੇ, ਐਬ ਨਸ਼ਿਆਂ ਦੇ ਜਿਸਮ 'ਚ ਜ਼ਹਿਰ ਭਰਦੇ।
ਜੀ।
ਨਸ਼ਿਆਂ ਦੀ ਗੁੱਡੀ ਜਦੋਂ ਸਿਖਰਾਂ ਤੇ ਚੜ੍ਹਦੀ, ਬਣਦੀ ਏ ਜਿੰਦ ਰਾਹੀ ਮੌਤ ਵਾਲੇ ਦਰ ਦੀ।
ਹੂੰ
ਨਸ਼ਿਆਂ ਦੀ ਗੁੱਡੀ ਜਦੋਂ ਸਿਖਰਾਂ ਤੇ ਚੜ੍ਹਦੀ, ਬਣਦੀ ਏ ਜਿੰਦ ਰਾਹੀ ਮੌਤ ਵਾਲੇ ਦਰ ਦੀ।
ਹੂੰ
ਨਹੀਂ ਦੂਰ ਰਹਿੰਦੇ ਜੋ ਨਸ਼ਿਆਂ ਦੇ ਨਹੀਂ ਕਰਦੇ, ਦੂਰ ਰਹਿੰਦੇ ਜੋ ਨਸ਼ਿਆਂ ਤੋਂ ਨਹੀਂ ਕਰਦੇ, ਐਬ ਨਸ਼ਿਆਂ ਦੇ ਜਿਸਮ 'ਚ ਜ਼ਹਿਰ ਭਰਦੇ, ਐਬ ਨਸ਼ਿਆਂ ਦੇ ਜਿਸਮ 'ਚ ਜ਼ਹਿਰ ਭਰਦੇ। ਬਹੁ ਪਛਤਾਉਣਾ ਨਹੀਂ ਤੇ ਫੇਰ ਬੜਾ ਸੁੱਖਿਆ, ਜੇ ਨਾ ਬੀੜਾ ਨਸ਼ਿਆਂ ਦੇ ਖਾਤਮੇ ਲਈ ਚੁੱਕਿਆ।
ਹੂੰ ਹੂੰ
ਉਹ ਪਛਤਾਉਣਾ ਨਹੀਂ ਤੇ ਫੇਰ ਬੜਾ ਸੁੱਖਿਆ, ਜੇ ਨਾ ਬੀੜਾ ਨਸ਼ਿਆਂ ਦੇ ਖਾਤਮੇ ਲਈ ਚੁੱਕਿਆ।
ਹੂੰ
ਕਈ ਨਸ਼ਿਆਂ ਦੇ ਸਾਗਰਾਂ 'ਚ ਰਹਿਣੇ ਮਰਦੇ, ਐਬ ਨਸ਼ਿਆਂ ਦੇ ਜਿਸਮ 'ਚ ਜ਼ਹਿਰ ਭਰਦੇ, ਐਬ ਨਸ਼ਿਆਂ ਦੇ ਜਿਸਮ 'ਚ ਜ਼ਹਿਰ ਭਰਦੇ। ਇਹ ਨਸ਼ਿਆਂ ਨੂੰ ਹਟਾਉਣ ਵਾਲੇ ਗੀਤ ਆਪਾਂ ਲਿਖਣੇ ਚਾਹੀਦੇ।
ਹੂੰ ਸੁਖਦੇਵ ਜੀ, ਜਿਵੇਂ ਤੁਸੀਂ ਨਸ਼ਿਆਂ ਨੂੰ ਹਟਾਉਣ ਲਈ ਗੀਤ ਲਿਖਿਆ, ਪਰ ਇਹਦੇ ਬਦਲੇ ਦੇ ਵਿੱਚ ਜੇਕਰ ਪਪੂਲਰ ਗੀਤਾਂ ਦੀ ਗੱਲ ਕਰ ਲਈ ਜਾਏ ਤੇ ਉਹ ਪਸੰਦ ਕੀਤੇ ਜਾਂਦੇ ਨੇ ਜਿਹਦੇ ਵਿੱਚ ਪ੍ਰਮੋਟ ਕੀਤਾ ਜਾਂਦਾ ਨਸ਼ਿਆਂ ਨੂੰ, ਹਨਾ, ਬੰਦੂਕਾਂ ਨੂੰ। ਕੀ ਕਾਰਨ ਸਮਝਦੇ ਹੋ ਤੁਸੀਂ ਕਿ ਲੋਕ ਉਲਟ ਚੀਜ਼ ਵੱਲ ਜ਼ਿਆਦਾ ਜਾਂਦੇ ਨੇ ਜਾਂ ਸਾਡਾ ਮੀਡੀਆ ਉਸ ਨੂੰ ਜ਼ਿਆਦਾ ਪ੍ਰਮੋਟ ਕਰ ਦਿੰਦਾ ਹੈ? ਕੀ ਕਾਰਨ ਸਮਝਦੇ ਹੋ ਤੁਸੀਂ?
ਇਹ ਲੋਕਾਂ ਦੀ ਜਿਸ ਤਰ੍ਹਾਂ ਦੀ ਰੁਚੀ ਹੁੰਦੀ, ਜਿਸ ਤਰ੍ਹਾਂ ਸੁਣਨ ਵਾਲਿਆਂ ਦੀ ਆ, ਉਹ ਜੀ ਗੀਤਕਾਰ ਜਿਹੜਾ ਉਹ ਆਪਣੀ ਰੁਚੀ ਉਹ ਹਿਸਾਬ ਨਾਲ ਉਹ ਕਰਦਾ ਆ, ਜੇ ਹਿਸਾਬ ਨਾਲ ਉਹਦਾ ਇੰਟਰਸਟ ਹੁੰਦਾ ਗੀਤਕਾਰ ਨੂੰ ਜ਼ਿਆਦਾ, ਇਹ ਡਿਪੈਂਡ ਕਰਦਾ।
ਹੂੰ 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 ਜੀ, ਨੌਜਵਾਨਾਂ ਦੇ ਲਈ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਗੀਤ ਨੇ ਉਹ ਇਸ ਤਰ੍ਹਾਂ ਦੇ ਲਿਖੇ ਜਾਣੇ ਚਾਹੀਦੇ ਨੇ ਜਿਹਦੇ ਨਾਲ ਉਹਨਾਂ ਨੂੰ ਸੇਧ ਮਿਲੇ, ਹੈ ਨਾ?
ਦੇਸ਼ ਭਗਤੀ ਦੇ ਗੀਤ ਲਿਖਣੇ ਚਾਹੀਦੇ ਉਹਨਾਂ ਨੂੰ।
ਪਰ ਇਹ ਇਹ ਗੀਤ ਲਿਖਣ ਦੀ ਗਿਣਤੀ ਕਿਉਂ ਘਟਦੀ ਜਾ ਰਹੀ ਹੈ?
ਕਿ ਉਹ ਅੱਜ ਕੱਲ੍ਹ ਮੀਡੀਆ ਦੇ ਵਿੱਚ ਜੋ ਗੀਤ ਸੰਗੀਤ ਜਿਹੜਾ ਦੂਸਰਾ ਚੈਨਲਾਂ ਤੇ ਦੂਜੇ ਤੇਜ਼ ਜੇ ਚੱਲ ਮਨੋਰੰਜਨ ਵਾਲੇ ਚੱਲ ਰਹੇ ਆ, ਉਹ ਦੇਸ਼ ਭਗਤੀ ਵੱਲ ਵੀ ਰੁਝਾਨ ਘਟ ਰਿਹਾ ਲੋਕਾਂ ਦਾ। ਇਸ ਕਰਕੇ ਨਾ ਆਪਣੇ ਮੀਡੀਆ ਵਿੱਚ ਆਪਾਂ ਨੂੰ ਜੋ ਸਮਾਜਿਕ ਮੁੱਦੇ ਉਹਨਾਂ ਤੇ ਗੀਤ ਲਿਖਣੇ ਚਾਹੀਦੇ।
ਜੀ, ਤੁਹਾਡੀ ਜਿਹੜੀ ਕਿਤਾਬ ਛਪੀ ਲੋਕ ਹਿੱਤਾਂ ਦੇ ਸੰਗ, ਇਸ ਕਿਤਾਬ ਦੇ ਵਿੱਚ ਕੀ ਕੀ ਹੈ ਸਾਡੇ ਦਰਸ਼ਕਾਂ ਨੂੰ ਦੱਸੋ, ਕਿਹੜੇ ਕਿਹੜੇ ਰੰਗ ਉਹਨਾਂ ਨੂੰ ਪੜ੍ਹਨ ਨੂੰ ਮਿਲਣਗੇ?
ਹਾਂਜੀ, ਮਜ਼ਦੂਰਾਂ ਬਾਰੇ ਉਹਦੇ ਵਿੱਚ ਲਿਖਿਆ ਆ, ਹਾਂਜੀ ਹਾਂਜੀ, ਦੇਸ਼ ਭਗਤੀ ਦਾ ਗੀਤ ਵੀ ਲਿਖਿਆ ਆਪਾਂ ਉਹਦੇ ਵਿੱਚ, ਤੇ ਵਾਤਾਵਰਨ ਤੇ ਲਿਖਿਆ, ਧੀਆਂ ਦੀ ਐਜੂਕੇਸ਼ਨ ਲਿਖਿਆ, ਨਸ਼ਿਆਂ ਦੇ ਅਤੇ ਹੋਰ ਜੇ ਸਮਾਜ ਭ੍ਰਿਸ਼ਟਾਚਾਰ ਜਿੰਨੇ ਵੀ ਸਮਾਜ ਦੇ ਟੌਪਿਕ ਸਾਰੇ ਤੇ ਆਪਾਂ ਉਹਦੇ ਵਿੱਚ ਗੀਤ ਲਿਖੇ।
ਗੀਤ ਲਿਖੇ ਨੇ? ਤੇ ਇਹ ਕਿਤਾਬ ਕਿੱਥੋਂ ਪਬਲੀਕੇਸ਼ਨ ਹੋਈ ਹੈ ਤੇ ਕਿੱਥੇ ਕਿੱਥੋਂ ਲਈ ਜਾ ਸਕਦੀ ਹੈ?
ਇਹ ਬਸੰਤ ਸੇਲ ਵਿੱਚੋਂ ਹੋਈ ਸੀਗੀ, ਉਹ ਪੰਜ ਸੌ ਕਾਪੀ ਸਮਾਈ ਤੇ ਉਹਦੀ ਕਾਪੀ ਇਸ ਵੇਲੇ ਮੁੱਕ ਚੁੱਕੀ ਤਕਰੀਬਨ ਮੇਰੇ ਕੋਲ, ਤੇ ਦੁਬਾਰਾ ਫੇਰ ਇਹਨੂੰ ਮੈਂ ਨਵੇਂ ਸਿਰੋਂ ਹੋਰ ਛਪਾਊਂਗਾ। ਇੱਕ ਨਵੀਂ ਮੇਰੀ ਕਿਤਾਬ ਛਪ ਰਹੀ ਹੈ ਧਰਤੀ ਪੰਜਾਬ ਦੀ, ਉਹ ਦੋ ਤਿੰਨ ਮਹੀਨੇ ਦੇ ਵਿੱਚ ਪਬਲਿਕ ਸਾਹਮਣੇ ਲੋਕ ਅਰਪਣ ਹੋਊਗੀ।
ਧਰਤੀ ਪੰਜਾਬ ਦੀ ਵਿੱਚ ਵੀ ਗੀਤ ਲਿਖੇ ਹੋਏ ਨੇ?
ਹਾਂਜੀ, ਉਹ ਸਮਾਜਿਕ ਗੀਤ, ਦੇਸ਼ ਭਗਤੀ, ਸਾਰੇ ਜੋ ਸਮਾਜ ਦੇ ਮੁੱਦੇ ਆ ਉਹਦੇ ਵਿੱਚ ਮੈਂ ਧਾਰਮਿਕ ਰਚਨਾਵਾਂ ਵੀ ਪੈਦਾ ਕੀਤੀਆਂ। ਕੋਈ ਧਾਰਮਿਕ ਰੁਚੀ ਜੇ ਹੋਊ ਤੇ ਆਪਣੀ ਚੰਗੀ ਸੋਚ ਬਣੂਗੀ ਸਮਾਜ ਲਈ। ਹਾਂਜੀ।
ਸੁਖਦੇਵ ਸਿੰਘ ਗੰਢਵਾ ਜੀ ਨੂੰ ਇੰਨਾ ਸਮਾਂ ਹੋ ਗਿਆ ਗੀਤ ਲਿਖਦੇ ਆ, ਕਦੇ ਦਿਲ ਨਹੀਂ ਕੀਤਾ ਕਿ ਕੋਈ ਕਹਾਣੀ ਸਿਰਜੀ ਜਾ ਸਕੇ, ਕੋਈ ਨਾਵਲ ਲਿਖਿਆ ਜਾ ਸਕੇ, ਜਾਂ ਵਾਰਤਕ ਵਾਲੇ ਪਾਸੇ ਹਜੇ ਧਿਆਨ ਨਹੀਂ ਦਿੱਤਾ?
ਮੈਂ ਜ਼ਿਆਦਾ ਵੈਸੇ ਮੈਂ ਕਵੀ ਦੁਆਰਾ ਵੀ ਜਾਂਦਾ, ਕਵਿਤਾ ਵਗੈਰਾ ਗੀਤ ਬੋਲਦਾ ਹਾਂ, ਤੇ ਮੇਰੀ ਰੁਚੀ ਇੱਧਰਲੀ ਜ਼ਿਆਦੀ। ਚੰਗੀਆਂ ਮੈਂ ਸਾਰੇ ਲੱਗਦੇ ਕਿ ਪ੍ਰੋਗਰਾਮ ਤੇ ਕਹਾਣੀ ਸੁਣਾਉਂਦੇ ਵੀ ਉਹ ਸਰੋਤੇ ਸਮਝ ਗਏ, ਕਹਾਣੀ ਸੁਣਦੇ ਵੀ ਸਰੋਤਿਆਂ ਵਾਂਗੂ ਅਸੀਂ ਜੋ ਵੀ ਜੋ ਪ੍ਰੋਗਰਾਮ ਚੱਲਦਾ ਸਾਨੂੰ ਸੁਣਨਾ ਪੈਂਦਾ, ਉਹ ਧਿਆਨ ਨਾਲ ਸੁਣਨਾ ਚਾਹੀਦਾ ਸਾਹਿਤਕਾਰ ਨੂੰ, ਕਿ ਉਹਦੇ ਵਿੱਚੋਂ ਵੀ ਉਹ ਕਵਿਤਾ ਬਣਦੀਆਂ, ਕਹਾਣੀ ਚੋਂ ਵੀ ਕਵਿਤਾਵਾਂ ਚੋਂ ਕਹਾਣੀ ਬਣਾ ਲੈਂਦੇ ਪਾਤਰ ਦੇ ਕੇ।
<laughs>
ਇੱਕ ਦੂਜੇ ਜਿਹੜਾ ਸਾਹਿਤ ਆ ਆਪਸ ਵਿੱਚ ਜਿੱਦਾਂ ਪਨੀਰੀ ਲਾਈ ਜਾਂਦੀ ਹੈ, ਇੱਕ ਦੂਜਾ ਬੀਜ ਪੱਟ ਕੇ ਦੂਜੇ ਥਾਂ ਲਾ, ਇਦਾਂ ਹੀ ਚੱਲਦਾ ਇਹ ਸਾਰਾ ਕੰਮ।
ਹੂੰ ਸੁਖਦੇਵ ਸਿੰਘ ਗੰਢਵਾ ਨੂੰ ਆਪਣੇ ਗੀਤਾਂ ਤੋਂ ਇਲਾਵਾ ਕਿਹੜਾ ਹੋਰ ਗੀਤਕਾਰ ਪਸੰਦ ਹੈ ਜਿਸ ਦੇ ਲਿਖੇ ਗੀਤ ਤੁਹਾਨੂੰ ਚੰਗੇ ਲੱਗਦੇ ਨੇ, ਜਿਸ ਦੇ ਗਾਏ ਗੀਤ ਤੁਹਾਨੂੰ ਪਸੰਦ ਨੇ?
ਮੈਂ ਚਰਨ ਸਿੰਘ ਸਫਰ ਜੀ ਦਾ ਗੀਤ ਹੈ, ਉਹ ਜਵਾਨੀ ਜਿਹੜੇ ਮੈਨੂੰ ਚੰਗੇ ਲੱਗਦੇ ਦੋਵਾਂ ਦੇ ਗਾਣਾ, ਇੱਕ ਚਰਨ ਸਿੰਘ ਸਫਰ ਜੀ ਦਾ ਗੀਤ ਤੇ ਇੱਕ ਨੰਦ ਲਾਲ ਨੂਰਪੁਰੀ ਜੀ ਦਾ ਗੀਤ, ਮੈਂ ਇਹਨਾਂ ਦੇ ਗੀਤ ਗਾਉਣਾ, ਬਾਕੀ ਨਹੀਂ ਮੈਂ ਗਾਉਂਦਾ ਕਿ ਮੈਨੂੰ ਇੰਟਰਸਟ ਜਿਹੜੇ ਸਮਾਜ ਨੂੰ ਜਿਹੜੇ ਹੈਗੇ ਸਾਰੇ ਗੀਤ ਚੰਗੇ ਮਨੋਰੰਜਨ ਵਾਲੇ, ਪਰ ਮੇਰੀ ਪਸੰਦ ਜੋ ਸਮਾਜ ਇਹਨੂੰ ਕੋਈ ਚੀਜ਼ ਦੇ ਸਕਦਾ ਨਾ, ਉਹ ਉਸ ਤਰ੍ਹਾਂ ਦੇ ਮੈਂ ਗੀਤ ਗਾਣਾ ਜੋ ਸਮਾਜ।
ਨੰਦ ਲਾਲ ਨੂਰਪੁਰੀ ਦਾ ਕੋਈ ਗੀਤ ਜਿਹੜਾ ਤੁਹਾਨੂੰ
ਹਾਂਜੀ, ਉਹ ਤੁਹਾਨੂੰ ਗੀਤ ਨੰਦ ਲਾਲ ਨੂਰਪੁਰੀ ਦਾ ਗੀਤ ਉਹ ਦੁਨੀਆ ਦੇ ਬੰਦੇ ਪੂਜੋ, ਮੈਨੂੰ ਸਭ ਤੋਂ ਪਿਆਰਾ ਗੀਤ ਲੱਗਦਾ ਕਿ ਸਮਾਜ ਲਈ ਬਹੁਤ ਵਧੀਆ। ਉਹ ਦੁਨੀਆ ਦੇ ਬੰਦੇ ਪੂਜੋ ਉਹਨਾਂ ਨੇਕ ਇਨਸਾਨਾਂ ਨੂੰ, ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ। ਉਹ ਦੁਨੀਆ ਦੇ ਬੰਦਿਓ ਪੂਜੋ ਉਹਨਾਂ ਨੇਕ ਇਨਸਾਨਾਂ ਨੂੰ, ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ। ਉਹ ਦੁਨੀਆ ਦੇ ਬੰਦਿਓ ਪੂਜੋ।
ਕਈ ਨਾਰਾਂ ਦੇ ਫੁੱਲਾਂ ਵਰਗੇ ਹਾਲੇ ਰੂਪ ਨਰੋਏ, ਸਗਨਾਂ ਦੇ ਹੱਥਾਂ ਵਿੱਚ ਗਾਨੇ ਚਾਅ ਨਾ ਪੂਰੇ ਹੋਏ।
ਹੂੰ।
ਕਈ ਨਾਰਾਂ ਦੇ ਫੁੱਲਾਂ ਵਰਗੇ ਹਾਲੇ ਰੂਪ ਨਰੋਏ, ਸਗਨਾਂ ਦੇ ਹੱਥਾਂ ਵਿੱਚ ਗਾਨੇ ਚਾਅ ਨਾ ਪੂਰੇ ਹੋਏ।
ਹੂੰ।
ਦਿਲ ਦੇ ਵਿੱਚ ਲਕੋਈ ਬੈਠੀਆਂ, ਦਿਲ ਦੇ ਵਿੱਚ ਲਕੋਈ ਬੈਠੀਆਂ ਲੱਖਾਂ ਹੀ ਅਰਮਾਨਾਂ ਨੂੰ, ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ। ਉਹ ਦੁਨੀਆ ਦੇ ਬੰਦਿਓ ਪੂਜੋ ਉਹਨਾਂ ਨੇਕ ਇਨਸਾਨਾਂ ਨੂੰ, ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ। ਉਹ ਦੁਨੀਆ ਦੇ ਬੰਦਿਓ ਪੂਜੋ। ਕਿਹਨੂੰ ਜੀਵਨ ਦੀਆਂ ਲੋੜਾਂ, ਹਰ ਕੋਈ ਜਿਉਣਾ ਚਾਹੁੰਦਾ ਏ, ਤਰ੍ਹਾਂ ਤਰ੍ਹਾਂ ਦੇ ਇਸ ਜੀਵਨ ਲਈ ਬੰਦਾ ਜਾਲ ਵਿਛਾਉਂਦਾ ਏ। ਜਿਉਣਾ ਉਹ ਬੰਦੇ ਦਾ ਜਿਉਣਾ ਰੋਕੇ ਜੋ ਤੂਫਾਨਾਂ ਨੂੰ, ਜਿਉਣਾ ਉਹ ਬੰਦੇ ਦਾ ਜਿਉਣਾ ਰੋਕੇ ਜੋ ਤੂਫਾਨਾਂ ਨੂੰ।
ਹੂੰ।
ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ। ਉਹ ਦੁਨੀਆ ਦੇ ਬੰਦਿਓ ਪੂਜੋ। ਸ਼ੇਰਾਂ ਦੀ ਛਾਤੀ ਤੇ ਬਹਿ ਕੇ ਮੌਤ ਜਿਨ੍ਹਾਂ ਨੇ ਮੰਗੀ, ਖੂਨ ਦੀਆਂ ਨਦੀਆਂ ਵਿੱਚ ਡੁੱਬ ਕੇ ਗੋਰੀ ਚਮੜੀ ਰੰਗੀ।
ਹੂੰ।
ਨਵੀਂ ਦੇਸ਼ ਤੇ ਰੰਗਣ ਚਾੜੀ ਪੂਜੋ ਉਹਨਾਂ ਭਗਵਾਨਾਂ ਨੂੰ, ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ।
ਜਾਨਾਂ ਨੂੰ।
ਉਹ ਦੁਨੀਆ ਦੇ ਬੰਦੇ ਪੂਜੋ। ਜਿਉਣਾ ਹੁੰਦਾ ਉਸ ਮਰਦ ਦਾ ਕਿਸੇ ਲਈ ਜੋ ਮਰਦਾ ਏ, ਆਪਣੇ ਦੇਸ਼ ਕੌਮ ਦੀ ਖਾਤਰ ਜੀਵਨ ਅਰਪਣ ਕਰਦਾ ਏ।
ਵਾਹ! ਹੂੰ।
ਨੂਰਪੁਰੀ ਬੰਦ ਕਰ ਦੇ ਬੀਬਾ ਝੂਠੀਆਂ ਹੋਰ ਦੁਕਾਨਾਂ ਨੂੰ, ਨੂਰਪੁਰੀ ਬੰਦ ਕਰ ਦੇ ਬੀਬਾ ਝੂਠੀਆਂ ਹੋਰ ਦੁਕਾਨਾਂ ਨੂੰ।
ਹੂੰ।
ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ। ਉਹ ਦੁਨੀਆ ਦੇ ਬੰਦੇ ਪੂਜੋ। ਇਸ ਗੀਤ ਦੇ ਨਾਲ ਨੰਦ ਲਾਲ ਨੂਰਪੁਰੀ ਨੂੰ ਸਲਾਮ ਕਰਦਾ ਕਿ ਇਹਨਾਂ ਨੇ ਦੇਸ਼ ਭਗਤੀ ਦਾ ਗੀਤ ਕਿੰਨਾ ਸੋਹਣਾ ਪੇਸ਼ ਕੀਤਾ, ਜੋ ਸ਼ਹੀਦਾਂ ਨੂੰ ਪ੍ਰਣਾਮ ਕੀਤਾ ਜੀ।
ਹੂੰ। ਹੂੰ, ਜੀ ਬਿਲਕੁਲ। ਅ, ਸਰ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਦੇ ਲਈ ਤੁਸੀਂ ਕੀ ਸਮਝਦੇ ਹੋ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਗੀਤਕਾਰ ਹੁਣ ਪੈਦਾ ਹੋ ਰਹੇ ਨੇ, ਉਹਨਾਂ ਦੇ ਉੱਤੇ ਕਿੱਦਾਂ ਦਾ ਪ੍ਰਭਾਵ ਆ?
ਉਹਨਾਂ ਦਾ ਮਨੋਰੰਜਨ ਦਾ ਜ਼ਿਆਦਾ ਪ੍ਰਭਾਵ ਪਿਆ। ਚਾਹੀਦਾ ਇਹਨਾਂ ਨੂੰ ਸਮਾਜਿਕ ਮੁੱਦੇ ਲਿਖਣੇ ਚਾਹੀਦੇ ਆ, ਨਸ਼ਿਆਂ ਤੋਂ ਹਟਾਉਣ ਬਾਰੇ, ਮਿਹਨਤ ਕਰਨ ਵਾਲੇ, ਦੇਸ਼ ਭਗਤੀ ਨਾਲ ਜੋੜਨ ਵਾਲੇ, ਦੇਸ਼ ਪ੍ਰੇਮੀ ਦੇ ਗੀਤ ਉਹਨਾਂ ਨੂੰ ਆਪਣੇ ਚੈਨਲਾਂ 'ਤੇ ਲਾਉਣੇ ਚਾਹੀਦੇ।
ਹੂੰ। ਹੂੰ। ਹੂੰ, ਤੇ ਇਹਦਾ ਕਾਰਨ ਕੀ ਸਮਝਦੇ ਹੋ ਕਿ ਕੀ ਉਹ ਕਿਤਾਬਾਂ ਤੋਂ ਬੇਮੁਖ ਹੋਏ ਨੇ, ਕਿਤਾਬਾਂ ਨਹੀਂ ਪੜ੍ਹ ਰਹੇ, ਜਾਂ ਉਹਨਾਂ ਨੂੰ ਸੇਧ ਨਹੀਂ ਕੋਈ ਚੰਗੀ ਮਿਲ ਰਹੀ, ਜਾਂ ਗਾਈਡੈਂਸ ਨਹੀਂ ਮਿਲ ਰਹੀ?
ਜ਼ਿਆਦਾ ਜ਼ਿਆਦਾ ਕਿਤਾਬਾਂ ਪੜ੍ਹਨ ਵਾਲੇ ਪੜ੍ਹਦੇ ਵੀ ਆ, ਲੇਕਿਨ ਨੌਜਵਾਨਾਂ ਦੀ ਪੀੜ੍ਹੀ ਦਾ ਅੱਜ ਕੱਲ੍ਹ ਬਹੁਤ ਸਾਰਾ ਮੋਬਾਇਲ 'ਤੇ ਚੱਲਿਆ ਪਿਆ, ਉਹ ਮੋਬਾਇਲਾਂ 'ਤੇ ਮਨੋਰੰਜਨ ਜ਼ਿਆਦਾ ਚੱਲਦਾ ਪਿਆ, ਜਾਂ ਫਿਲਮਾਂ ਚੱਲਦੀਆਂ ਜਾਂ ਗੀਤ ਚੱਲਦੇ।
ਹੂੰ। ਹੂੰ। ਹੂੰ, ਜੀ। ਤੁਸੀਂ ਹੁਣ ਤੱਕ ਜਿੰਨੇ ਵੀ ਗੀਤ ਲਿਖੇ ਨੇ, ਤੁਹਾਡੀਆਂ ਬਹੁਤ ਸਾਰੀਆਂ ਅਖਬਾਰਾਂ, ਮੈਗਜ਼ੀਨਸ ਦੇ ਵਿੱਚ ਇਹ ਗੀਤ ਛਪੇ।
ਹਾਂਜੀ
ਜਿਵੇਂ ਕਿ ਤੁਸੀਂ ਦੱਸਿਆ ਕਿ ਅੱਜ ਦੀ ਆਵਾਜ਼ ਦੇ ਵਿੱਚ ਤੁਹਾਡਾ ਪਹਿਲਾ ਗੀਤ ਛਪਿਆ ਸੀਗਾ, ਉਸ ਤੋਂ ਬਾਅਦ ਵੀ ਹੋਰ ਬਹੁਤ ਸਾਰੇ ਚੈਨਲਾਂ ਦੇ ਉੱਤੇ ਵੀ ਤੁਹਾਡੇ ਗੀਤ ਲੱਗੇ ਨੇ।
ਹਾਂ ਹਾਂਜੀ ਹਾਂਜੀ ਹਾਂਜੀ।
ਅ, ਕੀ ਲੱਗਦਾ ਹੈ ਕਿ ਇੱਕ ਗੀਤਕਾਰ ਦੇ ਲਈ ਗੀਤ ਲਿਖਣਾ ਕਿੰਨਾ ਕੁ ਜ਼ਿਆਦਾ ਕਮਾਈ ਦਾ ਸਾਧਨ ਬਣ ਸਕਦਾ?
ਦੇਖੋ ਤਾਂ ਇਹ ਪ੍ਰੋਫੈਸ਼ਨਲ ਤੌਰ 'ਤੇ ਲਿਖਦੇ ਆ, ਉਹਨਾਂ ਨੂੰ ਕਮਾਈ ਦਾ ਸਾਧਨ ਬਣਦੇ ਵੀ ਆ, ਲੇਕਿਨ ਉਹ ਜਿਹੜੇ ਹਾਈ ਲੈਵਲ 'ਤੇ ਉਹਨਾਂ ਨੂੰ ਬਣਦਾ, ਜਿਹੜੇ ਆਮ ਲੇਖਕ ਉਹਦੇ ਕੋਲੋਂ ਪੈਸੇ ਲੱਗਦੇ ਆ ਅਖਬਾਰਾਂ ਵਗੈਰਾ 'ਤੇ ਜਾਂ ਜੋ ਵੀ ਆਪਣੇ ਸਮੱਗਰੀ ਛਪਾਉਂਦਾ ਆ।
ਹੂੰ। ਹੂੰ। ਹੂੰ।
ਲੇਕਿਨ ਜਿਹੜਾ ਇੱਕ ਦੇਸ਼ ਦੀ ਸੇਵਾ ਕਰਨਾ ਚਾਹੁੰਦਾ, ਜਿਹੜਾ ਸਾਡੇ ਵਰਗੇ ਕੋਲੋਂ ਪੈਸੇ ਲਾ ਕੇ ਕਿਤਾਬਾਂ ਛਾਪਦੇ ਹਾਂ, ਅਸੀਂ ਇਹਦੇ ਵਿੱਚ ਲੱਭਦੇ ਕੁਛ ਨਹੀਂ।
ਹੂੰ ਹੂੰ
ਅਸੀਂ ਕਹਿੰਦੇ ਸਮਾਜ ਨੂੰ ਜੋ ਸਾਡੇ ਕੋਲ ਲਿਖਣ ਦੀ ਸ਼ਕਤੀ ਪਰਮਾਤਮਾ ਨੇ ਦਿੱਤੀ ਆ, ਆਪਾਂ ਕੁਛ ਸਮਾਜ ਨੂੰ ਦੇ ਸਕੀਏ। ਮੇਰੀ ਰੁਚੀ ਉਸ ਪਾਸੇ ਆ ਜੀ।
ਹੂੰ ਜੀ ਬਿਲਕੁਲ, ਬਹੁਤ ਵਧੀਆ ਗੱਲ ਕਹੀ ਕਿ ਜੋ ਸਮਾਜ ਨੂੰ ਦਿੱਤਾ ਜਾ ਸਕਦਾ ਉਹ ਸਾਨੂੰ ਦੇਣਾ ਚਾਹੀਦਾ ਆ।
ਹਾਂਜੀ ਹਾਂਜੀ ਹਾਂਜੀ।
ਸਰ, ਅੱਜ ਦੇ ਸਮੇਂ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਦਾ ਜਿਹੜਾ ਲੇਖਣੀ ਹੈ ਹੋਣੀ ਚਾਹੀਦੀ ਹੈ? ਕੀ ਪਾਠਕ ਖਤਮ ਹੋ ਗਏ ਨੇ ਜਾਂ ਫਿਰ ਲੇਖਕ ਉਹੋ ਜਿਹੇ ਨਹੀਂ ਰਹੇ ਕਿ ਉਹ ਪਾਠਕਾਂ ਨੂੰ ਆਪਣੇ ਵੱਲ ਖਿੱਚ ਸਕਣ?
ਦੇਖੋ, ਪਾਠਕ ਵੀ ਹੈਗੇ, ਲੇਖਕ ਵੀ ਹੈਗੇ ਆ, ਅਤੇ ਲੇਖਕਾਂ ਦਾ ਕੰਮ ਲਿਖਣਾ ਆ ਅਤੇ ਪਾਠਕਾਂ ਦਾ ਪੜ੍ਹ ਕੇ ਉਹਦੇ 'ਤੇ ਅਮਲ ਕਰਨਾ।
ਹੂੰ ਹੂੰ
ਲਿਖਣੇ ਦਾ ਆਪਣਾ ਕੰਮ ਲਿਖਣ 'ਤੇ ਕਰਨਾ ਤਾਂ ਲੋਕਾਂ ਦੇ ਵਿੱਚ ਅਰਪਣ ਕਰਨਾ, ਆਹ ਚੀਜ਼ ਪੇਸ਼ ਕਰਤੀ, ਜੋ ਜੋ ਕਰਨਾ ਪਿਆ ਆਪਣਾ ਸਮਾਜ ਨੇ ਕਰਨਾ। ਇਹ ਸਮਾਜ ਦੀ ਜ਼ਿੰਮੇਵਾਰੀ ਬਣਦੀ ਆ ਵੀ ਕਿੱਧਰ ਨੂੰ ਜਾਣਾ।
ਹੂੰ ਸੁਖਦੇਵ ਜੀ, ਅਖੀਰਲਾ ਸਵਾਲ ਪੁੱਛੂੰਗੀ ਕਿ ਕਹਿੰਦੇ ਕਿ ਇੱਕ ਲੇਖਕ ਨੂੰ, ਇੱਕ ਕਵੀ ਨੂੰ ਕੁਝ ਵੀ ਸਿਰਜਣ ਲਈ, ਕੁਝ ਲਿਖਣ ਲਈ ਇੱਕ ਵੱਖਰਾ ਹੀ ਮਾਹੌਲ ਚਾਹੀਦਾ ਹੁੰਦਾ। ਤੁਹਾਨੂੰ ਕਦੇ ਇਸ ਤਰ੍ਹਾਂ ਜ਼ਰੂਰਤ ਪਈ ਹੈ ਕਿ ਜਾਂ ਫਿਰ ਚੱਲਦੇ ਫਿਰਦੇ ਵੀ ਤੁਸੀਂ ਗੀਤ ਲਿਖ ਸਕਦੇ ਹੋ?
ਦੇਖੋ, ਚੱਲਦੇ ਫਿਰਦੇ ਜੋ ਵਾਪਰ ਰਹੀਆਂ ਘਟਨਾਵਾਂ ਜਾਂ ਕੋਈ ਜਿਸ ਚੀਜ਼ ਸੁਣੀ ਆ, ਉਹਨੂੰ ਆਪਾਂ ਮਨ ਵਿੱਚ ਰਿਕਾਰਡਿੰਗ ਕਰ ਲਈਦਾ।
ਹੂੰ
ਫਿਰ ਵਿਹਲੇ ਇਹਦੇ ਲਿਖਣ ਲਈ ਇਕਾਂਤ ਹੀ ਚਾਹੀਦਾ, ਉਹਦਾ ਲਿਖਿਆ ਨਹੀਂ ਜਾਂਦਾ। ਉਹ ਫਿਰ ਰਾਤ ਦੇ ਟਾਈਮ ਸਾਨੂੰ ਕਈ ਵਾਰੀ ਇੱਕ ਦੋ ਵੱਜ ਜਾਂਦੇ ਕਵੀਆਂ ਨੂੰ।
ਹੂੰ ਅੱਛਾ।
ਹਾਂਜੀ, ਲਿਖਣ ਲਈ ਪਹਿਲਾਂ ਮਿਹਨਤ ਬਹੁਤ ਕਰਨੀ ਪੈਂਦੀ ਆ।
<laughs> ਹਾਂ
ਕਿਸੇ ਚੀਜ਼ 'ਤੇ ਪਹੁੰਚਣਾ ਪਹਿਲਾਂ ਮਿਹਨਤ ਕਰਨੀ ਪੈਂਦੀ, ਬਾਅਦ 'ਚ ਫਲ ਮਿਲਦਾ ਹੈ।
ਜੀ ਸੁਖਦੇਵ ਜੀ, ਬਹੁਤ ਵਧੀਆ ਗੱਲ ਕਹੀ ਕਿ ਮਿਹਨਤ ਕਰਨੀ ਪੈਂਦੀ ਹੈ ਤੇ ਸਾਡੀ ਜਿਹੜੀ ਅੱਜ ਕੱਲ੍ਹ ਦੀ ਪੀੜ੍ਹੀ ਆ ਉਹ ਮਿਹਨਤ ਤੋਂ ਹੀ ਥੋੜ੍ਹਾ ਗੁਰੇਜ਼ ਕਰਦੀ ਹੈ।
ਹਾਂਜੀ ਹਾਂਜੀ, ਬਿਲਕੁਲ। ਮਿਹਨਤ ਕਰਨੀ ਕਰਦੇ ਵੀ ਹੈਗੇ ਆ, ਕਰਨੀ ਚਾਹੀਦੀ ਮਿਹਨਤ, ਇਹ ਨਹੀਂ ਹਟ ਨਹੀਂ ਜਾਣਾ ਚਾਹੀਦਾ, ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ।
<laughs> ਹਾਂ ਬਿਲਕੁਲ।
ਹਾਂਜੀ
ਜਾਂਦੇ ਜਾਂਦੇ ਇੱਕ ਗੀਤ ਦੀਆਂ ਹੋਰ ਲਾਈਨਾਂ ਹੋ ਜਾਣ
ਹਾਂਜੀ। ਮੈਂ ਗੀਤ ਨਵਾਂ ਮੇਰਾ ਧਰਤੀ ਪੰਜਾਬ ਦੀ ਹੈ, ਯੂਟਿਊਬ ਵਿੱਚ ਮੈਂ ਆਪ ਗੀਤ ਪਾ ਕੇ ਗਾ ਕੇ ਗਾਇਆ ਜੀ, ਉਹ ਮੈਂ ਤੁਹਾਨੂੰ ਸੁਣਾ ਰਿਹਾ।
ਜੀ।
ਧਰਤੀ ਪੰਜਾਬ ਦੀਏ ਤੈਨੂੰ ਐਵੇਂ ਤਾਂ ਨਹੀਂ ਹੁੰਦੀਆਂ ਸਲਾਮਾਂ, ਕਰਦੀ ਤੂੰ ਪੈਦਾ ਸੂਰਮੇ ਜਿਹੜੇ ਬਾਹਰ ਦੇ ਵਤਨ ਤੋਂ ਜਾਣਾ।
ਹੂੰ
ਧਰਤੀ ਪੰਜਾਬ ਦੀਏ ਤੈਨੂੰ ਐਵੇਂ ਤਾਂ ਨਹੀਂ ਹੁੰਦੀਆਂ ਸਲਾਮਾਂ, ਕਰਦੀ ਤੂੰ ਪੈਦਾ ਸੂਰਮੇ ਜਿਹੜੇ ਬਾਹਰ ਦੇ ਵਤਨ ਤੋਂ ਜਾਣਾ। ਧਰਤੀ ਪੰਜਾਬ ਦੀਏ ਤੇਰੇ ਉੱਤੇ ਪੈਦਾ ਹੁੰਦੇ ਅੰਨ ਦੇ ਭੰਡਾਰੇ, ਵਿਸ਼ਵ ਦੇ ਵਿੱਚ ਤੇਰੀ ਹੋਰੇ ਜੈ ਜੈਕਾਰੇ। ਤੇਰੇ ਉੱਤੇ ਪੈਦਾ ਹੁੰਦੇ ਅੰਨ ਦੇ ਭੰਡਾਰੇ, ਵਿਸ਼ਵ ਦੇ ਵਿੱਚ ਤੇਰੀ ਹੋਰੀ ਜੈ ਜੈਕਾਰੇ। ਸਾਰੀ ਦੁਨੀਆ ਤੇ ਉੱਚਾ ਤੇਰਾ ਨਾਮ ਆ, ਧਰਤੀ ਪੰਜਾਬ ਦੀਏ ਤੈਨੂੰ ਐਵੇਂ ਤਾਂ ਨਹੀਂ ਹੁੰਦੀਆਂ ਸਲਾਮਾਂ।
ਵਾਹ ਜੀ ਵਾਹ।
ਕਰਦੀ ਤੂੰ ਪੈਦਾ ਸੂਰਮੇ ਜਿਹੜੇ ਬਾਹਰ ਦੇ ਵਤਨ ਤੋਂ ਜਾਣਾ।
ਹੂੰ
ਧਰਤੀ ਪੰਜਾਬ ਦੀਏ ਕਰਦਾ ਪਿਆਰ ਤੈਨੂੰ ਸਾਰਾ ਭਾਈਚਾਰਾ ਏ, ਪੈਂਦੀ ਕਿਤੇ ਭੀੜ ਖੜ ਬਣਦਾ ਸਹਾਰਾ ਏ।
ਹੂੰ ਹੂੰ
ਕਰਦਾ ਪਿਆਰ ਤੈਨੂੰ ਸਾਰਾ ਭਾਈਚਾਰਾ ਏ, ਪੈਂਦੀ ਕਿਤੇ ਭੀੜ ਖੜ ਬਣਦਾ ਸਹਾਰਾ ਏ। ਤੇਰੇ ਗੁਣਾਂ ਦੀ ਕੀ ਗਿਣਤੀ ਕਰਾਵਾਂ, ਧਰਤੀ ਪੰਜਾਬ ਦੀਏ ਤੈਨੂੰ ਐਵੇਂ ਤਾਂ ਨਹੀਂ ਹੁੰਦੀਆਂ ਸਲਾਮਾਂ।
ਹੂੰ ਜੀ।
ਕਰਦੀ ਤੂੰ ਪੈਦਾ ਸੂਰਮੇ ਜਿਹੜੇ ਬਾਹਰ ਦੇ ਵਤਨ ਤੋਂ ਜਾਣਾ।
ਧਰਤੀ ਪੰਜਾਬ ਦੀਏ।
ਕਮਾਲ ਹੈ ਜੀ, ਕਮਾਲ ਹੈ।
ਤੇਰੀ ਕੁੱਖੋਂ ਪੈਦਾ ਹੋ ਰਹੇ ਵੱਡੇ ਵਿਦਵਾਨ ਨੇ, ਸ਼ਬਦਾਂ ਦੇ ਫੁੱਲ ਵੰਡ ਕਰੀ ਜਾਂਦੇ ਦਾਨੇ।
ਹੂੰ ਹੂੰ
ਰਹੇ ਦਿਲਾਂ ਵਿੱਚ ਤੇਰਾ ਸਰਨਾਮਾ, ਸਾਡੇ ਦਿਲਾਂ ਵਿੱਚ ਤੇਰਾ ਸਰਨਾਮਾ।
ਹੂੰ
ਧਰਤੀ ਪੰਜਾਬ ਦੀਏ, ਤੈਨੂੰ ਐਵੇਂ ਤਾਂ ਨਹੀਂ ਹੁੰਦੀਆਂ ਸਲਾਮਾਂ।
ਸਲਾਮਾ ਧਰਤੀ ਪੰਜਾਬ ਦੀ ਏ।
ਧਰਤੀ ਪੰਜਾਬ ਦੀਏ, ਤੇਰੇ ਉੱਤੇ ਮਿਹਰ ਰਹੇ ਗੁਰੂਆਂ ਦੇ ਹੱਥ ਦੀ, ਖੁਸ਼ੀਆਂ 'ਚ ਰਹੇ ਫੁੱਲਵਾੜੀ ਤੇਰੀ ਵਸਦੀ।
ਜੀ। ਹੂੰ
ਤੇਰੇ ਉੱਤੇ ਮਿਹਰ ਰਹੇ ਗੁਰੂਆਂ ਦੇ ਹੱਥ ਦੀ, ਖੁਸ਼ੀਆਂ 'ਚ ਰਹੇ ਫੁੱਲਵਾੜੀ ਤੇਰੀ ਵਸਦੀ।
ਹੂੰ
ਸੁੱਖਾ ਕਹਿੰਦਾ ਤੇਰੀ ਮਿੱਟੀ ਮੱਥੇ ਲਾਵਾਂ।
ਵਾਹ ਜੀ ਵਾਹ।
ਧਰਤੀ ਪੰਜਾਬ ਦੀਏ, ਤੈਨੂੰ ਐਵੇਂ ਤਾਂ ਨਹੀਂ ਹੁੰਦੀਆਂ ਸਲਾਮਾਂ। ਕਰਦੀ ਤੂੰ ਪੈਦਾ ਸੂਰਮੇ ਜਿਹੜੇ ਵਾਰਦੇ ਵਤਨ ਤਿਉਂ ਜਾਨਾਂ। ਧਰਤੀ ਪੰਜਾਬ ਦੀਏ।
ਬਹੁਤ ਬਹੁਤ ਸ਼ੁਕਰੀਆ ਸੁਖਦੇਵ ਜੀ। ਤੁਹਾਡਾ ਇਹ ਗੀਤ ਸਿਰਫ ਦੇਸ਼ ਵਿੱਚ ਹੀ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀ ਵੀ ਜ਼ਰੂਰ ਪਸੰਦ ਕਰਨਗੇ, ਕਿਉਂਕਿ ਉਹਨਾਂ ਦੀ ਪੰਜਾਬ ਦੀ ਧਰਤੀ ਦੇ ਉੱਤੇ ਗਾਇਆ ਹੋਇਆ ਤੇ ਲਿਖਿਆ ਹੋਇਆ ਇਹ ਗੀਤ ਹੈ, ਜਿਸ ਨੂੰ ਉਹ ਛੱਡ ਕੇ ਵਿਦੇਸ਼ਾਂ ਦੇ ਵਿੱਚ ਅੱਜ ਦੇ ਸਮੇਂ 'ਚ ਕੰਮ ਕਰ ਰਹੇ ਨੇ। ਬਹੁਤ ਬਹੁਤ ਸ਼ੁਕਰੀਆ ਸ਼ਬਦ ਬੋਲਦੇ ਹਨ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਤੁਸੀਂ ਵੇਖ ਰਹੇ ਸੀ ਸੁਖਦੇਵ ਸਿੰਘ ਗੰਡਵਾ, ਜਿਹੜੇ ਕਿ ਬਹੁਤ ਹੀ ਵਧੀਆ ਗੀਤਕਾਰ ਨੇ, ਸਮਾਜਿਕ ਗੀਤਕਾਰ ਨੇ, ਧਾਰਮਿਕ ਗੀਤਕਾਰ ਨੇ, ਦੇਸ਼ ਭਗਤੀ ਦੇ ਗੀਤਕਾਰ ਨੇ, ਜਿਨ੍ਹਾਂ ਨੇ ਇਹੋ ਜਿਹੇ ਗੀਤ ਲਿਖੇ ਜਿਨ੍ਹਾਂ ਦੇ ਵਿੱਚ ਕੋਈ ਨਾ ਕੋਈ ਸੁਨੇਹਾ ਜਿਹੜਾ ਸਮਾਜ ਨੂੰ ਦਿੱਤਾ ਜਾਂਦਾ ਹੈ। ਸੋ ਸ਼ਬਦ ਬੋਲਦੇ ਹਨ ਦੀ ਇਸ ਕੜੀ ਦੇ ਵਿੱਚ ਅੱਜ ਗੱਲਬਾਤ ਹੋਈ ਸਾਡੀ ਗੀਤਕਾਰ ਸੁਖਦੇਵ ਸਿੰਘ ਸੁਖਦੇਵ ਸਿੰਘ ਗੰਡਵਾ ਹੋਰਾਂ ਦੇ ਨਾਲ, ਤੇ ਹੁਣ ਮੈਨੂੰ ਦਿਓ ਇਜਾਜ਼ਤ, ਨਮਸਕਾਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four ਤੇ ਕਲਿੱਕ ਕਰੋ ਬੈਲ ਆਈਕਨ ਤੇ।